ਇੱਥੇ ਰੱਖਿਆ ਪਿਸਤੌਲ, ਇੱਥੋਂ ਕੱਢਿਆ, ਇੱਧਰ ਨਾਲ ਸਾਈਡ ਤੇ ਸੀਗਾ, ਇੱਧਰੋਂ ਕੱਢ ਕੇ ਇੱਥੇ ਲਾਇਆ। ਉਹ ਇੱਕ ਘੜੀ ਨੱਪ ਕੇ ਤੇ ਅੱਗੋਂ ਕਹਿੰਦਾ ਤੇਰੀ ਬਾਏ। ਜੇ ਬਚਿੱਤਰ ਸਿੰਘ ਲਾਡੀ ਮੇਰੇ ਬੇਟੇ ਨੂੰ ਧਮਕੀਆਂ ਨਾ ਦਿੰਦਾ, ਉਹ ਕਦੀ ਨਹੀਂ ਇਹ ਕਦਮ ਚੱਕਦਾ ਸੀ।
ਲਾਡੀ ਹੈ, ਬਚਿੱਤਰ ਲਾਡੀ, ਇਹ ਕੌਣ ਹੈ?
ਇਹ ਫੌਜੇ ਸਿੰਘ ਦਾ PA ਜੀ।
ਸਰਪੰਚੀ ਲਈ ਹੈ, ਤੁਹਾਡੇ ਪੁੱਤਰ ਸਰਪੰਚ ਚੋਣ ਲੜਿਆ, ਉਦੋਂ ਵੀ ਤੁਸੀਂ ਪੈਸੇ ਦਿੱਤੇ ਕੋਈ MLA ਨੂੰ?
ਹਾਂਜੀ ਹਾਂਜੀ, ਉਦੋਂ ਵੀ ਦਿੱਤੇ ਨੇ। ਉਦੋਂ ਮੰਗਦੇ ਤਾਂ ਪੈਸੇ 20-25 ਲੱਖ ਰੁਪਈਆ ਸੀ।
ਅੱਛਾ ਜੀ।
ਮਤਲਬ ਅਸੀਂ 10-12 ਲੱਖ ਰੁਪਈਆ ਕਿ 13 ਲੱਖ ਦਿੱਤਾ। ਪੈਸੇ ਦੀ ਬਹੁਤ ਮੰਗ ਕਰਦੇ ਸੀ, ਬਸ ਪੈਸੇ ਕਰਕੇ ਹੀ। ਹੋਰ ਪੈਸੇ ਲੈ ਲੈਂਦੇ, ਜਾਨ ਤਾਂ ਨਾ ਲੈਂਦੇ ਮੁੰਡੇ ਦੀ। ਮੈਂ ਪੈਲੀ ਵੇਚ ਦਿੰਦਾ ਦੁਬਾਰਾ। ਫੌਜਾ ਸਿੰਘ ਸਰਾਰੀ 'ਤੇ ਵੀ ਪਰਚਾ ਹੋਣਾ ਚਾਹੀਦਾ, ਲਾਡੀ PA 'ਤੇ ਵੀ ਪਰਚਾ ਹੋਣਾ ਚਾਹੀਦਾ।
ਜੀ।
ਸਾਡੀ ਤੇ ਇਹ ਮੰਗ ਹੈ, ਜਿੰਨਾ ਚਿਰ ਨਹੀਂ ਹੁੰਦੇ ਓਨਾ ਚਿਰ ਅਸੀਂ ਭੋਗ ਨਹੀਂ ਪਾਵਾਂਗੇ, ਭਾਵੇਂ ਜਿੰਨਾ ਟਾਈਮ ਮਰਜ਼ੀ ਲੱਗ ਜਾਵੇ। ਇਹ ਕਹਿੰਦਾ ਵੀ ਅਜੇ ਤੂੰ ਮੇਰੇ ਕੋਲੋਂ ਪੈਸੇ ਲੈ ਨੇ ਬੋਲੀਆਂ ਕਰਾਉਣ ਵਾਸਤੇ, ਸਰਪੰਚਾਂ ਸਾਡੇ ਕੋਲ ਬੋਲੀ ਕਰਾਉਣੀ ਸੀ ਤੇ 2 ਲੱਖ ਰੁਪਈਆ ਲਾਡੀ ਬਚਿੱਤਰ ਸਾਹਿਬ ਨੇ ਲਿਆ ਸਾਡੇ ਕੋਲੋਂ ਪੰਜਵੇਂ ਮਹੀਨੇ ਦੀ 3 ਤਰੀਕ ਨੂੰ, ਵੀ ਤੇਰੇ ਹੁਣ ਮੈਂ ਸਾਰੇ ਕੰਮ ਕਰ ਦਿਆਂਗਾ, ਇੰਨੇ ਕੁ ਸਾਨੂੰ ਹੋਰ ਦੇ।
ਜੀ। ਜੀ।
ਮੰਗਦਾ ਤਾਂ ਜ਼ਿਆਦੇ ਸੀਗੇ।
ਅੱਛਾ, ਪੈਸੇ ਮੰਗ ਰਹੇ ਉਹਦੇ ਤੋਂ?
ਹਾਂਜੀ ਹਾਂਜੀ, ਉਹ ਕਹਿੰਦਾ ਵੀ ਪੈਸੇ ਮੈਨੂੰ ਜ਼ਿਆਦਾ ਮੰਗਦਾ ਸੀ ਡੈਡੀ, ਵੀ ਆਪਾਂ ਜਿੰਨੇ ਕੁ ਆਪਣੇ ਕੋਲ ਆਪਾਂ ਦੇ ਤੇ।
ਜੀ।
ਸ਼ਾਮ ਨੂੰ ਆ ਕੇ ਮੈਨੂੰ ਦੱਸਿਆ ਉਹਨੇ ਸਾਰਾ ਕੁਛ ਵੀ ਡੈਡੀ ਇਸ ਤਰ੍ਹਾਂ ਨਾ ਮੈਨੂੰ ਅੱਜ ਫਿਰ ਟਾਰਚਰ ਕਰਦੇ ਰਹੇ ਨੇ ਤੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਵੀ ਹੋਰ ਪੈਸਿਆਂ ਦੀ ਮੰਗ ਕਰਦੇ ਨੇ ਤੇ ਮੈਂ ਬੜਾ ਪਰੇਸ਼ਾਨ ਹੋ ਗਿਆ।
ਜੀ। ਜੀ।
ਤੇ ਗੱਲਾਂ ਬਾਤਾਂ ਸਾਰੀਆਂ ਮੇਰੇ ਨਾਲ ਉਹਨੇ ਕੀਤੀਆਂ। ਆਹ ਪਰਚਾ ਘਟਾਓ ਫਿਰ ਜੇ ਪੋਸਟਮਾਰਟਮ ਕਰਾਉਣਾ ਤੇ।
ਹੂੰ।
ਅਸੀਂ ਆਹ ਵੀ ਪਰਚਾ ਫਿਰ ਕੱਟਣਾ ਤੇ ਦੋਸ਼ੀ 'ਤੇ ਹੀ ਆਪਾਂ ਕੱਟਣਾ।
ਜੀ।
ਅਸੀਂ ਆ ਬਚਿੱਤਰ ਸਿੰਘ ਲਾਡੀ 'ਤੇ ਪਰਚਾ ਕੱਟੋ।
ਹੂੰ।
ਕਹਿੰਦਾ ਕਿਉਂ? ਮੈਂ ਕਿਹਾ ਇਹਨੇ ਇੱਕ ਪੈਸੇ ਲੈਣੇ ਕਿ ਇਹਨੂੰ ਕੱਲ੍ਹ ਧਮਕੀਆਂ ਦਿੰਦਾ ਰਿਹਾ, ਇਹਦੇ ਦੁੱਖੋਂ ਮੈਂ ਕਿਹਾ ਮੇਰਾ ਬੇਟਾ ਗੁਜ਼ਰਿਆ, ਨਹੀਂ ਤੇ ਇਹਨੇ ਗੁਜ਼ਰਨਾ ਨਹੀਂ ਸੀ।
ਹੂੰ। ਹੂੰ। ਹੂੰ।
ਤੇ ਜਦੋਂ ਇਹਨਾਂ ਨਾਂ ਲਿਆ ਤੇ ਫੌਜਾ ਸਿੰਘ ਸਰਾਰੀ ਜਿਹੜਾ ਸੀ ਉਹ ਐ ਨੀਵੀਂ ਪਾ ਗਿਆ।
ਪੈਸੇ ਜਿਹੜਾ ਮਤਲਬ PA ਮੰਗਦਾ, ਉਹ ਕੌਣ ਕਹਿੰਦਾ ਸੀ ਉਹਨੂੰ ਮੰਗਣ ਦੇ ਲਈ, ਜਾਂ ਪੈਸੇ ਦੇਣੇ ਕਿਹਨੂੰ ਸੀ PA ਨੇ ਉਹ?
ਤੇ PA ML ਸਾਹਿਬ ਨੂੰ ਪੈਸੇ ਦੇਣੇ ਨੇ, ਕੋਈ ਆਪ ਰੱਖ ਲਏ, ਕੋਈ ਆਹ ਦੇ ਤੇ।
ਹੂੰ।
ਹੋਰ ਆਪਾਂ ਤਾਂ ਵੀਰ ਆ, ਸਾਡੇ ਕੋਲ ਤਾਂ ਲੈ ਹੀ ਜਾਂਦੇ ਸੀਗੇ।
ਜਸ਼ਨ ਆ ਜਿਹੜਾ, ਉਹ ਤਾਂ MLA ਦੇ ਨਾਲ ਰਹਿੰਦਾ ਰਿਹਾ, ਉਹਦੀ ਗੱਡੀ ਵਿੱਚ ਰਹਿੰਦਾ ਰਿਹਾ, ਫਿਰ ਕਿਉਂ ਆਪਣੇ ਹੀ ਬੰਦੇ, ਮਤਲਬ ਆਪਣੀ ਪਾਰਟੀ ਦੇ ਸਰਪੰਚ ਨਾਲ ਇੱਦਾਂ ਕਿਉਂ ਕਰਦੇ ਰਹੇ MLA ਸਾਹਿਬ?
ਜਿਹੜਾ ਕਹਿਣਾ ਬਚਿੱਤਰ ਸਿੰਘ ਲਾਡੀ, ਉਹ ਦੋ ਪਾਰਟੀਆਂ ਤੋਂ ਪੈਸੇ ਖਾਂਦਾ ਜੀ।
ਅੱਛਾ।
ਹਾਂਜੀ, ਇੱਕ ਨੂੰ ਕਹਿੰਦਾ ਤੈਨੂੰ ਪ੍ਰਬੰਧਕ ਲਾ ਦਾਂਗਾ ਤੇ ਇੱਕ ਨੂੰ ਕਹਿੰਦਾ ਸਰਪੰਚ ਹੈ ਤੂੰ ਤੇ ਤੇਰਾ ਵੀ ਕੰਮ ਚੱਲੇਗਾ।
ਹੂੰ।
ਤੇ ਉਹਦਾ ਨਾਂ ਇਹਦਾ ਚੱਲਿਆ ਤੇ ਨਾ ਉਹਨਾਂ ਚੱਲਿਆ, ਪੈਸੇ ਦੋ ਬੰਨੇ ਖਾਂਦਾ ਜੀ।
ਮੁੰਡੇ ਦੀ ਡੈਥ ਹੋਈ ਨੂੰ 7 ਦਿਨ ਹੋ ਚੱਲੇ ਆ, CM ਸਾਹਿਬ ਨੇ ਇੱਕ ਪੋਸਟ ਤੱਕ ਨਹੀਂ ਪਾਈ ਉਹਨਾਂ ਦੇ ਹੱਕ ਦੇ ਵਿੱਚ ਕਿ ਤੁਹਾਡੀ ਪਾਰਟੀ ਦਾ ਤੁਹਾਡਾ ਸਰਪੰਚ ਮੌਜੂਦਾ ਉਹ MLA ਦੇ ਪ੍ਰੈਸ਼ਰ ਦੇ ਵਿੱਚ ਆ ਕੇ, ਉਹਦੇ PA ਦੇ ਪ੍ਰੈਸ਼ਰ ਦੇ ਵਿੱਚ ਆ ਕੇ। ਦੇਖੋ ਜੀ, PA ਇਕੱਲਾ ਦੋਸ਼ੀ ਨਹੀਂ ਹੈਗਾ, PA ਨੂੰ ਪਿੱਛੋਂ MLA ਦੀ ਸ਼ਹਿ ਹੈਗੀ ਆ, ਤਾਂ ਹੀ ਤਾਂ ਉਹ ਸਾਡੇ ਬੱਚੇ ਤੇ ਪ੍ਰੈਸ਼ਰ ਪਾ ਰਿਹਾ ਸੀਗਾ।
ਸਰਪੰਚ ਬਣਿਆ, ਇਹਨਾਂ ਨੇ ਸਾਡਾ ਸਰਟੀਫਿਕੇਟ ਰੋਕ ਲਿਆ ਮੁੰਡੇ ਦਾ ਸਰਪੰਚੀ ਦਾ।
ਜੀ।
5 ਲੱਖ ਦੀ ਡਿਮਾਂਡ ਕਰਨ ਲੱਗ ਪਏ ਕਿ ਉਹ ਲਿਆਓ ਪਹਿਲਾਂ ਸਰਟੀਫਿਕੇਟ ਤਾਂ ਦੇਣਾ। ਉਹ ਮੁੰਡਾ ਵਿਚਾਰਾ ਫਿਰ ਘਰੇ ਆ ਕੇ ਰੋਇਆ ਚਾਚਾ ਜੀ ਕੋ ਕਿ ਮੇਰੇ ਨਾਲ ਇਦਾਂ ਕਰਦੇ, ਆਪਾਂ ਹੁਣ ਫਸ ਗਏ ਆ।
ਧਮਕੀਆਂ ਇਹੋ ਹੀ ਦਿੰਦੇ ਨੇ ਵੀ ਜੇ ਤੁਸੀਂ ਰੌਲਾ ਪਾਓਗੇ, ਸਾਡੇ 'ਤੇ ਪਰਚਾ ਦਿਓਗੇ ਤੇ ਅਸੀਂ ਦੂਜਾ ਨਾ ਕੀ ਇਹ ਤੁਹਾਨੂੰ ਇੱਕ ਤਾਂ ਕਹਿੰਦੇ ਸਰਟੀਫਿਕੇਟ ਨਹੀਂ ਬਣਾ ਕੇ ਦਿਆਂਗੇ ਮੌਤ ਦਾ, ਤੇ ਬਾਕੀ ਧਮਕੀਆਂ ਤਾਂ ਦਿੰਦੇ ਪਏ ਆ।
ਅੱਛਾ। ਹੂੰ।
ਜਿੰਨੇ ਸਰਪੰਚ ਨੇ ਸਾਰੇ ਆਪਣੇ ਨਾਲ ਨੇ ਇਸ ਟਾਈਮ, ਫੌਜਾ ਸਿੰਘ ਸਰਾਰੀ ਨਾਲ ਕੋਈ ਸਰਪੰਚ ਨਹੀਂ।
ਅੱਛਾ ਜੀ।
ਉਹ ਤਾਂ ਸਿਰਫ ਉਹਨੇ ਲੰਡੂ ਜੇ ਬੰਦੇ ਇਕੱਠੇ ਕਰਕੇ ਆਪਦੇ ਤੇ ਇੱਕ ਬਸ ਨਾ ਇਹ ਰੀਲ ਬਣਾਈ ਏ, ਗੇਮ ਬਣਾਈ ਏ।
ਜਿਨ੍ਹਾਂ ਨੇ ਜਸ਼ਨ ਦਾ ਕਤਲ ਕਰਾਇਆ, MLA ਫੌਜਾ ਸਰਾਰੀ ਤੇ ਉਹਦਾ PA Ladi, ਇਹਨਾਂ ਖਿਲਾਫ ਜੇਲ੍ਹ ਤੱਕ ਪਰਚਾ ਨਹੀਂ ਕੱਟਦੇ, ਇਹ ਸਲਾਖਾਂ ਦੇ ਪਿੱਛੇ ਨਹੀਂ ਜਾਂਦੇ। ਅਸੀਂ ਉਦੋਂ ਤੱਕ ਲੱਖੋ ਕੇ ਬੈਰਾਮ ਦਾ ਥਾਣਾ ਜਿਹੜਾ ਮੰਡੇ ਦਾ ਅਸੀਂ ਪ੍ਰੋਗਰਾਮ ਰੱਖਿਆ, ਉਹਦਾ ਅਸੀਂ ਘਿਰਾਓ ਕਰਾਂਗੇ।
Lok Awaz TV ਨਾਲ ਜੁੜੋ ਤੁਸੀਂ, ਮੈਂ ਮੁਮਤਾਜ। ਹਲਕਾ ਗੁਰੂ ਹਰਸਹਾਇ ਦੇ ਪਿੰਡ ਤਰਿੰਡਾ ਦੇ ਨੌਜਵਾਨ ਸਰਪੰਚ ਦਾ ਜੋ ਸਿਆਸੀ ਕਤਲ ਹੋਇਆ ਉਸ ਬਾਰੇ ਸਾਰਿਆਂ ਨੂੰ ਪਤਾ, ਪਰ ਹਾਲੇ ਤੱਕ ਜਿਹੜਾ ਪਰਿਵਾਰ ਹੈ ਉਹ ਇਨਸਾਫ ਦੇ ਲਈ ਦਰ-ਦਰ ਭਟਕ ਰਿਹਾ। ਜਿਸ ਤੋਂ ਬਾਅਦ ਉਹਨਾਂ ਨੇ ਪਰਸੋਂ 9 ਜੂਨ 2025 ਨੂੰ ਥਾਣੇ ਦੇ ਘਿਰਾਓ ਦਾ ਪ੍ਰੋਗਰਾਮ ਦਿੱਤਾ ਇਨਸਾਫ ਲੈਣ ਦੇ ਲਈ। ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਨਸਾਫ ਕਿੱਥੇ ਗੱਲਬਾਤ ਪਹੁੰਚੀ ਹੈ, ਕੀ ਕੋਈ ਕਾਰਵਾਈ ਹੋਈ ਹੈ ਜਾਂ ਨਹੀਂ, ਤੇ ਨਾਲ ਹੀ ਜਿਹੜੇ ਆਰੋਪ ਲੱਗ ਰਹੇ ਨੇ ਹਲਕਾ ਵਿਧਾਇਕ ਦੇ ਉੱਤੇ ਉਸ ਦੇ ਬਾਰੇ ਵੀ ਗੱਲਬਾਤ ਕਰਾਂਗੇ। ਸਾਡੇ ਨਾਲ ਸਵਰਗਵਾਸੀ ਸਰਪੰਚ ਜਸ਼ਨ ਬਾਵਾ ਦੇ ਪਿਤਾ ਮੌਜੂਦ ਨੇ, ਪਿੰਡ ਵਾਸੀ ਨੇ, ਪਰਿਵਾਰ ਦੇ ਹੋਰ ਮੈਂਬਰ ਨੇ। ਅੰਕਲ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਵਾਪਰੀ ਹੈ ਜੀ, ਉਸ ਘਟਨਾ ਬਾਰੇ ਜਾਣਕਾਰੀ ਦਿਓ ਕਿ ਕਿਸ ਦਿਨ ਦੀ ਘਟਨਾ, ਕੀ ਵਾਪਰਦਾ ਜੀ ਉਸ ਦਿਨ?
ਉਸ ਦਿਨ ਜੀ ਬਾਬੇ ਬੁੱਢਾ ਸਾਹਿਬ ਗਏ ਸੀਗੇ,
ਜੀ।
ਉੱਥੋਂ ਆ ਰਹੇ ਸੀ ਘਰਾਂ ਨੂੰ ਤੇ ਬਚਿੱਤਰ ਸਿੰਘ ਲਾਡੀ ਪੀਏ ਰਸਤੇ ਦੇ ਵਿੱਚ ਆਉਂਦੇ ਪਏ ਸੀ, ਇਹਨੂੰ ਧਮਕੀਆਂ ਧਮਕੀਆਂ ਦਿੰਦਾ ਰਿਹਾ ਵੀ ਤੂੰ ਪਿੰਡ ਅਸੀਂ ਆਏ ਹਾਂ ਅਤੇ ਤੁਸੀਂ ਸਾਡੇ ਨਾਲ ਕੁਰਸੀਆਂ ਮੇਜ਼ ਜਾਂ ਕੋਈ ਵੀ ਗੱਲ ਚਾਹ ਪਾਣੀ ਦਾ ਪ੍ਰੋਗਰਾਮ ਕਰਨਾ ਸੀ।
ਜੀ। ਜੀ। ਹੂੰ। ਜੀ।
ਇਹ ਕਹਿੰਦਾ ਜੀ ਤੁਸੀਂ ਅਜੇ ਪਰਸੋਂ ਆਏ ਨੇ, ਅੱਜ ਤੁਸੀਂ ਫੇਰ ਆ ਗਏ ਜੇ, ਮੈਨੂੰ ਕਿਹੜਾ ਪਹਿਲਾਂ ਤੁਸੀਂ ਦੱਸਿਆ, ਜੇ ਮੈਨੂੰ ਦੱਸਦੇ ਮੈਂ ਨਾ ਜਾਂਦਾ, ਅਤੇ ਜੇ ਹੁਣ ਮੈਂ ਗਿਆ ਗੁਰੂ ਘਰ ਅਤੇ ਹੁਣ ਮੈਂ ਵਾਪਸ ਨਹੀਂ ਆਉਣਾ, ਸ਼ਾਮ ਨੂੰ ਆਵਾਂਗਾ, ਵਾਪਸ ਨਹੀਂ ਮੁੜਦਾ।
ਹੂੰ। ਜੀ। ਜੀ। ਹੂੰ। ਜੀ।
ਰਾਹ ਦੇ ਵਿੱਚ ਇਹਨੂੰ ਬਹੁਤ ਧਮਕੀਆਂ ਦਿੰਦਾ ਰਿਹਾ, ਤੂੰ ਸਰਪੰਚੀ ਦੇ ਲਾਇਕ ਨਹੀਂ, ਤੂੰ ਸਰਪੰਚੀ ਨਹੀਂ ਕਰ ਸਕਦਾ।
ਹੂੰ। ਅੱਛਾ।
ਮਤਲਬ ਵੀ ਵਿਰੋਧੀਆਂ ਪਾਰਟੀਆਂ ਜਿਹੜੀਆਂ ਦੂਜੀਆਂ ਸੀ ਉਹਨਾਂ ਦੀਆਂ ਗੱਲਾਂ ਕਰਨ ਲੱਗ ਪਿਆ ਇਹਦੇ ਕੋਲ।
ਹੂੰ। ਹੂੰ।
ਇਹ ਕਹਿੰਦਾ ਵੀ ਅਜੇ ਤੂੰ ਮੇਰੇ ਕੋਲੋਂ ਪੈਸੇ ਲਏ ਨੇ ਬੋਲੀਆਂ ਕਰਾਉਣ ਵਾਸਤੇ, ਸਰਪੰਚਾਂ ਸਾਡੇ ਕੋਲ ਬੋਲੀ ਕਰਾਉਣੀ ਸੀ ਅਤੇ 2 ਲੱਖ ਰੁਪਈਆ ਲਾਡੀ ਬਚਿੱਤਰ ਸਾਹਿਬ ਨੇ ਲਿਆ ਸਾਡੇ ਕੋਲੋਂ ਪੰਜਵੇਂ ਮਹੀਨੇ ਦੀ 3 ਤਰੀਕ ਨੂੰ, ਵੀ ਤੇਰੇ ਹੁਣ ਮੈਂ ਸਾਰੇ ਕੰਮ ਕਰ ਦਿਆਂਗਾ, ਇੰਨੇ ਕੁ ਸਾਨੂੰ ਹੋਰ ਦੇ।
ਜੀ। ਜੀ। ਹੂੰ।
ਮੰਗਦਾ ਤਾਂ ਜ਼ਿਆਦਾ ਸੀਗੇ।
ਅੱਛਾ, ਪੈਸੇ ਮੰਗ ਰਹੇ ਉਹਦੇ ਤੋਂ?
ਹਾਂਜੀ ਹਾਂਜੀ।
ਜੀ।
ਉਹ ਕਹਿੰਦਾ ਵੀ ਪੈਸੇ ਮੈਨੂੰ ਜ਼ਿਆਦਾ ਮੰਗਦਾ ਸੀ ਡੈਡੀ, ਵੀ ਆਪਾਂ ਜਿੰਨੇ ਕੁ ਆਪਣੇ ਕੋਲ ਆਪਾਂ ਦੇ ਤੇ।
ਹੂੰ।
ਵੀ ਚੱਲ ਬੋਲੀ ਹੋ ਜੇ, ਪਿੰਡ ਦਾ ਭਲਾ ਹੋਵੇ, ਕੰਮ ਕਰਾਂਗੇ, ਪੈਲੀ ਠੇਕੇ ਚੜ੍ਹ ਜੇ, ਸਾਰੇ ਪਾਸੇ ਝੋਨਾ ਲੱਗਣ ਲੱਗ ਪਿਆ।
ਜੀ
ਦੁਨੀਆ ਸਾਨੂੰ ਬਹੁਤ ਤੰਗ ਕਰਦੀ ਸੀ, ਪਿੰਡ ਵਾਲੇ ਵੀ ਬੋਲੀ ਕਰਾਓ, ਅਤੇ ਬੋਲੀ ਜਿਹੜੀ ਸੀ ਨਹੀਂ ਇਹਨਾਂ ਹੋਣ ਦਿੱਤੀ। ਕਦੀ ਸੈਕਟਰੀ ਬੋਲ ਦਿੰਦੇ ਸੀ, ਕਦੀ ਕੁਛ ਕਰਦੇ ਸੀ ਅਤੇ ਮਤਲਬ ਖਰਾਬ ਬਹੁਤ ਕਰਦੇ ਸੀ, ਧਮਕੀਆਂ ਦਿੰਦੇ ਸੀ।
ਜੀ
ਇਹ ਉੱਥੋਂ ਬੁੱਢਾ ਸਾਹਿਬ ਤੋਂ ਆਉਂਦਾ ਪਿਆ ਰਾਤ ਨੂੰ, ਸ਼ਾਮ ਨੂੰ ਆ ਕੇ ਮੈਨੂੰ ਦੱਸਿਆ ਉਹਨੇ ਸਾਰਾ ਕੁਛ ਵੀ ਡੈਡੀ ਇਸ ਤਰ੍ਹਾਂ ਨਾ ਮੈਨੂੰ ਅੱਜ ਫਿਰ ਟਾਰਚਰ ਕਰਦੇ ਰਹੇ ਨੇ ਅਤੇ ਮੈਨੂੰ ਬਹੁਤ ਪਰੇਸ਼ਾਨ ਕੀਤਾ ਵੀ ਹੋਰ ਪੈਸਿਆਂ ਦੀ ਮੰਗ ਕਰਦੇ ਨੇ ਅਤੇ ਮੈਂ ਬੜਾ ਪਰੇਸ਼ਾਨ ਹੋ ਗਿਆ।
ਜੀ ਜੀ
ਅਤੇ ਗੱਲਾਂ ਬਾਤਾਂ ਸਾਰੀਆਂ ਮੇਰੇ ਨਾਲ ਉਹਨੇ ਕੀਤੀਆਂ ਰਾਤ। ਅਤੇ 11 ਕੁ ਵਜੇ ਰਾਤ ਨੂੰ ਉੱਠਿਆ ਅਸੀਂ, ਮੈਂ ਬਾਹਰ ਹੀ ਸੀਗਾ ਅਤੇ ਮੈਨੂੰ ਕਹਿੰਦਾ ਡੈਡੀ ਅੰਦਰ ਚੱਲੋ ਆਪਾਂ ਸੌਂਈਏ ਹੁਣ।
ਜੀ
ਅਤੇ ਮੈਂ ਆਖਿਆ ਚੱਲ ਕੋਈ ਨਹੀਂ ਸੌਂਦੇ ਹਾਂ। ਇਹ ਇੱਥੋਂ ਉੱਠਿਆ ਅਤੇ ਬਾਥਰੂਮ 'ਚ ਵੜ ਗਿਆ।
ਜੀ
ਮੈਂ ਫਿਰ ਬੂਹੇ 'ਚ ਬਹਿ ਗਿਆ, ਮੈਂ ਕਿਹਾ ਆਉਂਦਾ ਅਤੇ ਫਿਰ ਦੂਜਾ ਨਾ ਕੀ ਅੰਦਰ ਚੱਲਦੇ ਹਾਂ। ਅੱਗੇ ਵੀ ਉਹਨੂੰ ਗੇਟ ਬੰਦ ਮੈਂ ਹੀ ਕਰਦਾ ਅਤੇ ਉਹ ਜਦੋਂ ਅੰਦਰ ਆ ਜੇ, ਅੰਦਰੋਂ ਨਿਕਲਿਆ ਅਤੇ ਬਸ ਬਾਹਰ ਆ ਕੇ ਵਿਹੜੇ ਦੇ ਵਿੱਚ ਮੈਂ ਸਾਹਮਣੇ ਬੈਠਾ ਇਸ ਤਰ੍ਹਾਂ ਹੀ ਬੈਠਾ, ਅਤੇ ਇੱਧਰੋਂ ਆ ਕੇ ਮੇਰੇ ਵੱਲ ਮੂੰਹ ਕਰਕੇ ਅਤੇ ਬਸ ਇੱਥੇ ਰੱਖਿਆ ਪਿਸਤੌਲ, ਇੱਥੋਂ ਕੱਢਿਆ, ਇੱਧਰ ਨਾਲ ਸਾਈਡ 'ਤੇ ਸੀਗਾ, ਇੱਧਰੋਂ ਕੱਢ ਕੇ ਇੱਥੇ ਲਾਇਆ, ਉਹ ਇੱਕ ਘੜੀ ਨੱਪ ਕੇ ਅਤੇ ਅੱਗੋਂ ਕਹਿੰਦਾ ਡੈਡੀ ਬਾਏ।
ਜੀ ਜੀ।
ਬਸ ਇੰਨੀ ਗੱਲ ਕੀਤੀ ਏ ਅਤੇ ਮਿੰਟ ਲੱਗਾ ਵੀਰੇ ਗੁਜ਼ਰ ਗਿਆ। ਮੈਂ ਇੰਨਾ ਟਾਈਮ ਹੀ ਲੱਗਾ ਬਸ।
ਜੀ, ਉਸ ਤੋਂ ਬਾਅਦ ਇੱਕ ਗੱਲ ਜਿਹੜਾ ਇਲਜ਼ਾਮ ਲੱਗ ਰਹੇ ਨੇ ਕਿ ਜਿਹੜਾ ਕਸੂਰਵਾਰ ਹੈ, ਤੁਸੀਂ ਕਸੂਰਵਾਰ ਪਰਿਵਾਰ ਕਿਸ ਨੂੰ ਕਸੂਰਵਾਰ ਮੰਨਦਾ ਇਹ ਸਾਰੀ ਘਟਨਾ ਦਾ?
ਅਸੀਂ ਤਾਂ ਕਸੂਰਵਾਰ ਜੀ, ਜਦੋਂ ਇਸ ਤਰ੍ਹਾਂ ਇਹ ਗੱਲ ਬਣੀ ਏ, ਲੱਖੋ ਕੋਈ ਥਾਣੇ ਐਸਐਸ ਨੂੰ ਫੋਨ ਕੀਤਾ ਵੀ ਅਸੀਂ ਸਾਡੇ ਬੇਟੇ ਨਾਲ ਗੱਲ ਬਣ ਗਈ ਏ ਅਤੇ ਅਸੀਂ ਇਹਦਾ ਸਰਕਾਰ ਕਰ ਲਈਏ।
ਜੀ
ਉੱਦਣ ਹੈਗਾ ਵੀ ਐਤਵਾਰ ਸੀਗਾ ਅਤੇ ਕਹਿੰਦੇ ਵੀ ਤੁਸੀਂ ਜੋ ਮਰਜ਼ੀ ਕਰ ਲਓ, ਤੁਹਾਨੂੰ ਪੁਲਿਸ ਤੰਗ ਨਹੀਂ ਕਰਦੀ।
ਜੀ
ਅਸੀਂ ਆਖਿਆ ਠੀਕ ਹੈ ਜੀ। ਉਹਨਾਂ ਸਾਨੂੰ ਕਹਿ ਤਾ, ਅਸੀਂ ਇੱਥੇ ਕਹਿ ਤਾ ਵੀ ਆਪਾਂ ਕਰ ਦਿੰਦੇ ਹਾਂ 10 ਵਜੇ ਦਾ ਸਰਕਾਰ।
ਜੀ
ਅਤੇ ਕੋਈ ਬੰਦੇ ਜਿਹੜੇ ਸਾਡੇ ਪਿੰਡ ਦੇ ਸੀਗੇ, ਵਿਰੋਧੀ ਪਾਰਟੀਆਂ ਵਾਲਿਆਂ ਨੇ ਫੋਨ ਕਰ ਦਿੱਤੇ ਥਾਣੇ ਐਸਐਸਬੀ ਨੂੰ, ਕਈਆਂ ਨੂੰ ਵੀ ਤੁਸੀਂ ਆ ਜਾਓ, ਸਸਕਾਰ ਕਰਨ ਲੱਗੇ ਨੇ। ਉਹ ਦੋ ਪੁਲਿਸ ਵਾਲੇ ਆ ਗਏ, ਉਹ ਅਸੀਂ ਕਰਨ ਲੱਗੇ, ਕਹਿੰਦੇ ਨਹੀਂ ਕਰਨਾ, ਆਪਣੇ ਫੌਜਾ ਸਾਹਿਬ ਆ ਰਹੇ ਨੇ ਅਤੇ ਆਪਣੇ ਐਸਐਚ ਆ ਰਹੇ ਨੇ, ਫਿਰ ਤੁਹਾਡੇ ਨਾਲ ਗੱਲਬਾਤ ਕਰਦੇ ਆ।
ਜੀ ਅੱਛਾ।
ਅਸੀਂ ਆਖਿਆ ਵੀ ਸ਼ਾਇਦ ਬੱਚਾ ਇਹਨਾਂ ਨਾ ਰਿਹਾ, ਸਮੋਸ ਕਰਨ ਆਉਂਦੇ ਪਏ ਨੇ, ਆਪਾਂ 10 ਮਿੰਟ ਖੜ੍ਹ ਜਾਂਦੇ ਹਾਂ, ਕੋਈ ਗੱਲ ਨਹੀਂ। ਅਸੀਂ ਫਿਰ ਸਾਰੇ ਬੱਚਿਆਂ ਨੇ ਆਖਿਆ ਖੜ੍ਹ ਜਾਓ। ਫਿਰ ਫੌਜਾ ਸਾਹਿਬ ਆਏ ਨੇ, ਐਸਐਚ ਆਏ ਨੇ। ਸਾਨੂੰ ਪਰਲੇ ਬੰਨੇ ਮੇਰੇ ਭਰਾ ਦਾ ਕਮਰਾ, ਉੱਥੇ ਏਸੀ ਲੱਗਾ ਇਸ ਤਰ੍ਹਾਂ, ਅਸੀਂ ਉੱਧਰ ਬਹਿ ਗਏ ਹਾਂ।
ਜੀ
ਬੈਠ ਕੇ ਉੱਧਰ ਅਤੇ ਫੌਜਾ ਸਾਹਿਬ ਬਹਿ ਗਿਆ, ਗੱਲਬਾਤ ਚੱਲ ਪਈ। ਸਾਰੇ 2 ਘੰਟੇ ਪਤਾ ਨਹੀਂ ਕੀ ਘਰੇੜ ਪਾਈ ਰੱਖੀ ਨੇ ਅੰਦਰ। ਮੈਂ ਤਾਂ ਰੋਈ ਗਿਆ, ਮੈਨੂੰ ਤਾਂ ਚੁੱਪ ਹੀ ਨਹੀਂ ਹੁੰਦਾ ਸੀ। ਕਦੀ ਲੈ ਜਾਂਦੇ ਸੀ ਅਤੇ ਅੰਦਰੋਂ ਕੁੰਡਾ ਲਾ ਲਿਆ ਅਤੇ ਕੁੰਡਾ ਲਾ ਲਿਆ, ਬਾਹਰ ਵੀ ਪੁਲਿਸ ਵਾਲੇ ਖੜ੍ਹ ਗਏ, ਅੰਦਰ ਵੀ ਖੜ੍ਹ ਗਏ। 2-3 ਘੰਟੇ ਲੱਗੇ ਰਹੇ ਆ। ਆਖਰ 'ਤੇ ਆ ਕੇ ਅਸੀਂ ਆਖਿਆ ਵੀ ਪੋਸਟਮਾਰਟਮ ਕਰਾ ਲਈਏ, ਤੁਹਾਡੀ ਇੰਨੀ ਜਾਣ ਪਛਾਣ। ਕਹਿੰਦੇ ਵੀ ਅੱਜ ਐਤਵਾਰ ਹੈਗਾ, ਫਿਰ ਵੀ ਅਸੀਂ ਕਰ ਵੀ ਨਹੀਂ ਹੋਣਾ ਅੱਜ, ਸਵੇਰੇ ਹੋਵੇਗਾ। ਅਸੀਂ ਆਖਿਆ ਚੱਲ ਕਰਾ ਲਈਏ।
ਕਹਿੰਦੇ ਨਹੀਂ। ਫਿਰ ਆਂਦੇ ਜੇ ਗੱਲਾਂ ਚੱਲਦੀਆਂ ਚੱਲਦੀਆਂ, ਆਂਦੇ ਪਰਚਾ ਘਟਾਓ ਫਿਰ ਜੇ ਪੋਸਟਮਾਰਟਮ ਕਰਾਉਣਾ ਤੇ।
ਹੂੰ
ਅਸੀਂ ਆ ਵੀ ਪਰਚਾ ਫਿਰ ਕੱਟਣਾ ਤੇ ਦੋਸ਼ੀ ਤੇ ਹੀ ਆਪਾਂ ਕੱਟਣਾ।
ਜੀ।
ਅਸੀਂ ਆ ਬਚਿੱਤਰ ਸਿੰਘ ਲਾਡੀ ਤੇ ਪਰਚਾ ਕੱਟੋ।
ਹੂੰ
ਕਹਿੰਦਾ ਕਿਉਂ? ਮੈਂ ਕਿਹਾ ਇਹਨੇ ਇੱਕ ਪੈਸੇ ਲੈਣੇ ਕਿ ਇਹਨੂੰ ਕੱਲ੍ਹ ਧਮਕੀਆਂ ਦਿੰਦਾ ਰਿਹਾ, ਇਹਦੇ ਦੁੱਖੋਂ ਮੈਂ ਕਿਹਾ ਮੇਰਾ ਬੇਟਾ ਗੁਜ਼ਰਿਆ, ਨਹੀਂ ਤੇ ਇਹਨੇ ਗੁਜ਼ਰਨਾ ਨਹੀਂ ਸੀ।
ਹੂੰ ਹੂੰ ਹੂੰ
ਤੇ ਜਦੋਂ ਇਹਨਾਂ ਨਾਂ ਲਿਆ ਤੇ ਫੌਜਾ ਸਿੰਘ ਸਰਾਰੀ ਜਿਹੜਾ ਸੀ ਉਹ ਐ ਨੀਵੀਂ ਪਾ ਗਿਆ, ਐ ਪਾ ਕੇ ਨੀਵੀਂ ਵੇਂਹਦਾ ਪਿਆ ਸਾਹਮਣੇ ਪਾ ਕੇ, ਤੇ ਫਿਰ ਮਾੜਾ ਥੱਲੇ ਕਰਕੇ ਧਿਆਨ, ਫਿਰ ਕਹਿੰਦਾ ਤੁਸੀਂ ਸਰਕਾਰ ਕਰ ਲਓ।
ਹੂੰ
ਅਸੀਂ ਸਾਰੇ ਉੱਥੋਂ ਬਾਹਰ, ਫਿਰ ਸਾਨੂੰ ਕੁੰਡਾ ਖੋਲ੍ਹਿਆ, ਆ ਗਏ ਅਸੀਂ। ਤੇ ਜਦੋਂ ਪਰਚੇ ਦਾ ਨਾਂ ਲਿਆ ਲਾਡੀ ਦਾ, ਤੇ ਉਹਨੇ ਪਰਚੇ ਕਰਕੇ ਚੁੱਪ ਕਰਕੇ।
ਬਾਪੂ, ਜਿਹੜਾ ਲਾਡੀ ਹੈ, ਬਚਿੱਤਰ ਲਾਡੀ, ਇਹ ਕੌਣ ਹੈ?
ਇਹ ਫੌਜਾ ਸਿੰਘ ਦਾ PA ਜੀ।
PA ਹੈ, ਠੀਕ ਹੈ।
ਹਾਂਜੀ ਹਾਂਜੀ, ਪੀਏ।
ਉਹ ਧਮਕੀਆਂ ਦੇ ਰਹੇ ਤੁਹਾਡੇ ਬੇਟੇ ਨੂੰ ਫੋਨ ਲਾ ਲਾ।
ਹਾਂਜੀ ਹਾਂਜੀ, ਉਹਦੇ ਕਰਕੇ ਗੁਜ਼ਰਿਆ ਜੀ, ਬਚਿੱਤਰ ਸਿੰਘ ਲਾਡੀ ਕਰਕੇ ਗੁਜ਼ਰਿਆ।
ਹੂੰ
ਜੇ ਬਚਿੱਤਰ ਸਿੰਘ ਲਾਡੀ ਮੇਰੇ ਬੇਟੇ ਨੂੰ ਧਮਕੀਆਂ ਨਾ ਦਿੰਦਾ, ਉਹ ਕਦੀ ਨਹੀਂ ਇਹ ਕਦਮ ਚੱਕਦਾ ਸੀ।
ਹੂੰ
ਹੁਣ ਕੀ ਪਤਾ ਉਹਦੇ ਕੋਲੋਂ ਪੈਸੇ ਮੰਗਦਾ ਸੀ ਹੋਰ ਕਿ ਕੀ ਕਰਦਾ ਸੀ।
ਉਹ ਪੈਸੇ ਜਿਹੜਾ ਮਤਲਬ PA ਮੰਗਦਾ, ਉਹ ਕੌਣ ਕਹਿੰਦਾ ਸੀ ਉਹਨੂੰ ਮੰਗਣ ਦੇ ਲਈ, ਜਾਂ ਪੈਸੇ ਦੇਣੇ ਕਿਹਨੂੰ ਸੀ PA ਨੇ ਉਹ?
ਤੇ PA ML ਸਾਹਿਬ ਨੂੰ ਪੈਸੇ ਦੇਣੇ ਨੇ, ਕੋਈ ਆਪ ਰੱਖ ਲਏ, ਕੋਈ ਆਹ ਦੇ ਤੇ।
ਹੂੰ ਹੂੰ
ਹੋਰ ਆਪਾਂ ਤਾਂ ਵੀਰ ਆ, ਸਾਡੇ ਕੋਲ ਤਾਂ ਲੈ ਹੀ ਜਾਂਦੇ ਸੀਗੇ ਪਹਿਲਾਂ।
ਜੀ। ਅੱਛਾ, ਜਦੋਂ ਸਰਪੰਚੀ ਲਈ ਹੈ ਤੁਹਾਡੇ ਪੁੱਤਰ ਸਰਪੰਚ ਚੋਣ ਲੜਿਆ, ਉਦੋਂ ਵੀ ਤੁਸੀਂ ਪੈਸੇ ਦਿੱਤੇ ਕੋਈ MLA ਨੂੰ?
ਹਾਂਜੀ ਹਾਂਜੀ, ਉਦੋਂ ਵੀ ਦਿੱਤੇ ਨੇ।
ਕਿੰਨੇ ਪੈਸਿਆਂ ਦੇ ਵਿੱਚ ਗੱਲਬਾਤ ਹੁੰਦੀ ਹੈ ਜੀ, ਕਿੰਨੇ ਦਿੱਤੇ ਉਹਨਾਂ ਨੂੰ ਤੁਸੀਂ?
ਉਦੋਂ ਮੰਗਦੇ ਤਾਂ ਪੈਸੇ 20-25 ਲੱਖ ਰੁਪਈਆ ਸੀ, ਮਤਲਬ ਅਸੀਂ 10-12 ਲੱਖ ਰੁਪਈਆ ਕਿ 13 ਲੱਖ ਦਿੱਤਾ ਹੈ।
ਅੱਛਾ ਜੀ, ਦਿੱਤਾ ਸੀਗਾ, ਠੀਕ ਹੈ।
ਹਾਂਜੀ ਹਾਂਜੀ।
ਉਸ ਤੋਂ ਬਾਅਦ ਜਿਹੜਾ ਮਤਲਬ ਪਿੰਡ ਦੇ ਕੰਮ ਹੈ ਉਹ ਮਤਲਬ ਚੱਲਣ ਨਹੀਂ ਦਿੱਤੇ MLA ਨੇ?
ਨਾ ਜੀ, ਕੰਮ ਨਹੀਂ ਕੋਈ ਚੱਲਣ ਦਿੱਤੇ ਪਿੰਡ ਦੇ।
ਹੂੰ
ਕਦੀ ਆਂਦੇ ਸੀ ਤੁਹਾਨੂੰ ਪ੍ਰਬੰਧਕ ਲਾ ਦਿੰਦੇ ਦੂਜੀ ਪਾਰਟੀ ਨੂੰ, ਕਦੀ ਕੁਛ ਕਰਦੇ ਸੀ, ਕਦੀ ਸੈਕਟਰੀ ਬਦਲ ਦਿੰਦੇ ਸੀ।
ਹੂੰ
ਇੱਕ ਸੈਕਟਰੀ ਦੀ ਵੀਡੀਓ ਵੀ ਆਈ ਸੀ, ਜਿਹੜਾ ਸੈਕਟਰੀ ਆਪ ਹੀ ਸਾਈਨ ਜਸ਼ਨ ਦੇ ਕਰੀ ਜਾਂਦਾ, ਉਹਦਾ ਨਾਂ ਕੀ ਸੀ?
ਅੱਛਾ।
ਹਾਂਜੀ, ਰੋਸ਼ਨ ਲਾਲ।
ਰੋਸ਼ਨ।
ਅੱਛਾ ਜੀ।
ਉਹਨੇ ਆਪ ਹੀ ਸਾਈਨ ਜਸ਼ਨ ਦੇ ਕਰਤੇ, ਵੀਡੀਓ ਵਾਇਰਲ ਵੀ ਹੋਈ ਏ, ਉਹਦੇ 'ਤੇ ਰੌਲਾ ਪਾਇਆ, ਉਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ ਗਿਆ ਰੋਸ਼ਨ 'ਤੇ।
ਹੂੰ ਹੂੰ
ਚਾਹੀਦਾ ਜਿਹੜਾ ਆਪੇ ਸਾਈਨ ਕਰਦਾ ਕਿਸੇ ਦੇ ਸਰਪੰਚ ਦੇ, ਉਹਨੂੰ ਸਸਪੈਂਡ ਕਰਨਾ ਚਾਹੀਦਾ, ਉਹਦੇ 'ਤੇ ਕੋਈ ਐਕਸ਼ਨ ਨਹੀਂ ਲਿਆ ਗਿਆ।
ਜੀ। ਅੱਛਾ, ਜਿਹੜਾ ਪੁੱਤਰ ਹੈ ਤਾਂ ਜਸ਼ਨ ਆ ਜਿਹੜਾ, ਉਹ ਤਾਂ MLA ਦੇ ਨਾਲ ਰਹਿੰਦਾ ਰਿਹਾ, ਉਹਦੀ ਗੱਡੀ ਵਿੱਚ ਰਹਿੰਦਾ ਰਿਹਾ, ਫਿਰ ਕਿਉਂ ਆਪਣੇ ਹੀ ਬੰਦੇ ਮਤਲਬ ਆਪਣੀ ਪਾਰਟੀ ਦੇ ਸਰਪੰਚ ਨਾਲ ਇੱਦਾਂ ਕਿਉਂ ਕਰਦੇ ਰਹੇ MLA ਸਾਹਿਬ?
ਉਹ ਜੀ ਐਂ ਆ ਵੀ ਪਾਰਟੀ ਦੇ ਨਾਲ ਰਹਿੰਦਾ ਰਿਹਾ 24 ਘੰਟੇ, ਨਾਲ ਹੀ ਰਹਿੰਦਾ ਸੀ, ਸਵੇਰੇ ਜਾਣਾ ਸ਼ਾਮ ਨੂੰ ਆ ਜਾਣਾ, ਘਰੋਂ ਤੇਲ ਬਾਲਦੇ ਰਹੇ ਹਾਂ, ਤੇਲ ਬਾਲ ਕੇ ਸਾਰੀ ਦਿਹਾੜੀ ਨਾਲ ਰਹਿਣਾ।
ਜੀ।
ਸ਼ੌਂਕ ਸੀ ਮੁੰਡੇ ਨੂੰ ਇੱਕ ਵੀ ਮੈਂ ਪੰਜਾਬ ਦੇ ਵਿੱਚ ਆਪਦੇ ਪਿੰਡ ਦੇ ਵਿੱਚ ਨੌਜਵਾਨ ਪੀੜ੍ਹੀ ਨੂੰ ਬਚਾਵਾਂ ਅਤੇ ਮਤਲਬ ਕੰਮ ਪਿੰਡ 'ਚ ਮੈਂ ਕਰਾਂ, ਸਰਪੰਚ ਬਣਨ ਦਾ ਇੱਕ ਸ਼ੌਂਕ ਸੀ ਉਹਨੂੰ।
ਹੂੰ ਹੂੰ ਜੀ। ਹੂੰ
ਹੋਰ ਲੈਣ ਦੇਣ ਨੂੰ ਸਾਨੂੰ ਕੋਈ ਨਹੀਂ ਸੀ ਵੀ ਸਾਨੂੰ ਕੁਝ ਬਚੇ ਅਤੇ ਭਾਵੇਂ ਨਾ ਬਚੇ। ਅਸੀਂ ਦੱਸੋ ਇੱਕ ਬੋਲੀ ਕਰਾਉਣ ਵਾਸਤੇ ਪਿੰਡ ਦੇ ਵੀ ਚੱਲ ਪਿੰਡ ਦਾ ਕੰਮ ਚੱਲੇ, 2 ਲੱਖ ਰੁਪਈਆ ਘਰੋਂ ਦਿੱਤਾ।
ਜਦੋਂ ਅਸੀਂ ਸਰਪੰਚ ਬਣ ਗਏ, ਸਾਨੂੰ ਹੁਣ ਪੈਸੇ ਦੇਣ ਦੀ ਕੀ ਲੋੜ ਹੈ?
ਜੀ।
ਪਰ ਅਸੀਂ ਫਿਰ ਵੀ ਪੈਸੇ ਦਿੱਤੇ ਵੀ ਚੱਲ ਬੋਲੀ ਹੋ ਜੇ, ਕੰਮ ਚੱਲੇ। ਉਹ ਜਿਹੜਾ ਕਹਿਣਾ ਬਚਿੱਤਰ ਸਿੰਘ ਲਾਡੀ, ਉਹ ਦੋ ਪਾਰਟੀਆਂ ਤੋਂ ਪੈਸੇ ਖਾਂਦਾ ਜੀ।
ਅੱਛਾ।
ਹਾਂਜੀ, ਇੱਕ ਨੂੰ ਕਹਿੰਦਾ ਤੈਨੂੰ ਪ੍ਰਬੰਧਕ ਲਾ ਦਾਂਗਾ ਤੇ ਇੱਕ ਨੂੰ ਕਹਿੰਦਾ ਸਰਪੰਚ ਹੈ ਤੂੰ ਤੇ ਤੇਰਾ ਵੀ ਕੰਮ ਚੱਲੇਗਾ। ਤੇ ਉਹਦਾ ਨਾਂ ਇਹਦਾ ਚੱਲਿਆ ਤੇ ਨਾ ਉਹਨਾਂ ਚੱਲਿਆ, ਪੈਸੇ ਦੋ ਬੰਨੇ ਖਾਂਦਾ ਜੀ।
ਅੱਛਾ, ਇਹ ਸਾਰਾ ਕੁਝ ਤੁਸੀਂ ਆਰੋਪ ਆ ਜਿਹੜੇ ਉਹ ਸ਼ਰੇਆਮ ਲਾ ਰਹੇ ਹੋ, ਪਰ ਉਸ ਤੋਂ ਬਾਅਦ ਤੁਸੀਂ ਕੋਈ ਦਰਖਾਸਤ ਦਿੱਤੀ ਹੈ ਹੁਣ ਤੱਕ ਇਸ ਬਾਬਤ?
ਹਾਂਜੀ, ਦਰਖਾਸਤ ਦੇ ਕੇ ਆਏ ਹਾਂ ਅਸੀਂ ਜੀ।
ਜੀ।
ਦਰਖਾਸਤ ਲੈ ਕੇ ਅਸੀਂ ਫੌਜਾ ਸਿੰਘ ਸਰਾਰੀ, ਬਚਿੱਤਰ ਸਿੰਘ ਲਾਡੀ, ਉਹਨਾਂ ਦੇ ਦਰਖਾਸਤ ਦੇ ਆ। 2 ਦਿਨ ਹੋ ਗਏ ਨੇ, ਸਾਡੀ ਕੋਈ ਸੁਣਾਈ ਨਹੀਂ ਹੋਈ ਜੀ। ਕਿੰਨੀ ਤਰੀਕ ਨੂੰ ਦਿੱਤੀ ਸੀ
ਆਪਾਂ ਜੀ
ਗੱਲ ਕਰੀ?
ਹਾਂਜੀ, 2 ਦਿਨ ਪਹਿਲਾਂ ਜੀ ਅਸੀਂ SP headquarter Naveen Kumar ji ਨੇ ਉਹਨਾਂ ਨੂੰ ਫੌਜਾ ਸਿੰਘ ਸਰਾਰੀ MLA ਤੇ ਉਹਨਾਂ ਦੇ PA Ladi, ਇਹਨਾਂ ਦੇ ਖਿਲਾਫ ਅਸੀਂ ਦਰਖਾਸਤ ਦੇ ਕੇ ਆਏ ਹਾਂ। ਤੇ ਉਸ ਮਸਲੇ ਤੇ ਅਜੇ ਤੱਕ ਸਾਨੂੰ ਕੋਈ ਫੋਨ ਨਹੀਂ ਆਇਆ, ਕੋਈ ਉਹਨਾਂ ਨੇ ਕਾਰਵਾਈ ਨਹੀਂ ਕੀਤੀ। ਜਿਹਦੇ ਸਬੰਧ ਦੇ ਵਿੱਚ ਕੱਲ੍ਹ ਸਾਡੇ ਨਾਲ ਕੁਛ ਕੁ ਜਥੇਬੰਦੀਆਂ ਆਈਆਂ ਨੇ, 30-35 ਜਥੇਬੰਦੀਆਂ ਨੇ, ਕਿਸਾਨਾਂ ਦੀਆਂ ਨੇ, ਸਰਪੰਚ ਯੂਨੀਅਨ ਨੇ, ਹੋਰ ਜਥੇਬੰਦੀਆਂ ਨੇ, ਇਹਨਾਂ ਦੇ ਜਿਹੜੀ ਆਪਣਾ ਸੰਸਥਾ ਹੁੰਦੀ ਆ ਪਹਿਲਵਾਨਾਂ ਦੀ, ਉਹ ਸਾਰੇ ਜਿੰਨੇ ਮੁੰਡੇ ਦੇ ਨਾਲ ਆ ਉਹ ਸਾਰੇ ਇਕੱਠੇ ਹੋਏ ਨੇ। ਤੇ ਅਸੀਂ ਕੱਲ੍ਹ ਪ੍ਰਗਟ ਸਾਹਿਬ ਇੱਕ ਮੀਟਿੰਗ ਰੱਖੀ ਸੀਗੀ, ਉਹਦੇ ਵਿੱਚ ਇੱਕ ਅਸੀਂ ਕਮੇਟੀ ਬਣਾਈ ਗਈ ਆ ਜਸ਼ਨ ਦੇ ਇਨਸਾਫ ਲਈ, ਜਿਹਦੇ ਵਿੱਚ ਅਸੀਂ ਕੱਲ੍ਹ ਸਰਕਾਰ ਨੂੰ ਅਲਟੀਮੇਟਮ ਦਿੱਤਾ ਵਾ 2 ਦਿਨ ਦਾ, ਸੈਟਰਡੇ ਔਰ ਸੰਡੇ ਦਾ, ਅੱਜ ਦਾ ਅਲਟੀਮੇਟਮ ਦੇ ਦਿੱਤਾ ਵਾ। ਜੇ ਤੁਸੀਂ ਜਸ਼ਨ ਦੇ ਕਾਤਲਾਂ ਖਿਲਾਫ, ਜਿਨ੍ਹਾਂ ਨੇ ਕਤਲ ਹੀ ਕਰਾਇਆ ਜੀ ਇੱਕ ਹਿਸਾਬ ਦਾ, ਜਿਨ੍ਹਾਂ ਨੇ ਜਸ਼ਨ ਦਾ ਕਤਲ ਕਰਾਇਆ MLA ਫੌਜਾ ਸਰਾਰੀ ਤੇ ਉਹਦਾ PA Ladi, ਇਹਨਾਂ ਖਿਲਾਫ ਜਦੋਂ ਤੱਕ ਪਰਚਾ ਨਹੀਂ ਕੱਟਦੇ, ਇਹ ਸਲਾਖਾਂ ਦੇ ਪਿੱਛੇ ਨਹੀਂ ਜਾਂਦੇ, ਅਸੀਂ ਉਦੋਂ ਤੱਕ ਲੱਖੋ ਕੇ ਬੈਰਾਮ ਦਾ ਥਾਣਾ ਜਿਹੜਾ ਮੰਡੇ ਦਾ ਅਸੀਂ ਪ੍ਰੋਗਰਾਮ ਰੱਖਿਆ, ਉਹਦਾ ਅਸੀਂ ਘਿਰਾਓ ਕਰਾਂਗੇ। ਜੇ ਉਸ ਤੋਂ ਬਾਅਦ ਵੀ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਪ੍ਰਸ਼ਾਸਨ ਕੋਈ ਐਕਸ਼ਨ ਨਹੀਂ ਲੈਂਦਾ, ਫਿਰ ਅਸੀਂ ਅੱਗੇ ਆਪਣੀ ਰਣਨੀਤੀ ਤਿਆਰ ਕਰਾਂਗੇ ਕਿ ਅਸੀਂ ਘਿਰਾਓ ਲੁਧਿਆਣੇ ਜਾ ਕੇ ਕਰਨਾ CM ਸਾਹਿਬ ਦਾ, ਕਿਉਂਕਿ CM ਸਾਹਿਬ ਨੇ ਅੱਜ ਤੱਕ ਸਾਡੇ ਮੁੰਡੇ ਦੀ ਡੈਥ ਹੋਈ ਨੂੰ 7 ਦਿਨ ਹੋ ਚੱਲੇ ਆ, CM ਸਾਹਿਬ ਨੇ ਇੱਕ ਪੋਸਟ ਤੱਕ ਨਹੀਂ ਪਾਈ ਉਹਨਾਂ ਦੇ ਹੱਕ ਦੇ ਵਿੱਚ ਕਿ ਤੁਹਾਡੀ ਪਾਰਟੀ ਦਾ ਤੁਹਾਡਾ ਸਰਪੰਚ ਮੌਜੂਦਾ ਉਹ MLA ਦੇ ਪ੍ਰੈਸ਼ਰ ਦੇ ਵਿੱਚ ਆ ਕੇ, ਉਹਦੇ PA ਦੇ ਪ੍ਰੈਸ਼ਰ ਦੇ ਵਿੱਚ ਆ ਕੇ। ਦੇਖੋ ਜੀ, PA ਇਕੱਲਾ ਦੋਸ਼ੀ ਨਹੀਂ ਹੈਗਾ, PA ਨੂੰ ਪਿੱਛੋਂ MLA ਦੀ ਸ਼ਹਿ ਹੈਗੀ ਆ, ਤਾਂ ਹੀ ਤਾਂ ਉਹ ਸਾਡੇ ਬੱਚੇ ਦੇ ਪ੍ਰੈਸ਼ਰ ਪਾ ਰਿਹਾ ਸੀਗਾ। ਉਹਦੇ ਕੋਲ 15 ਲੱਖ ਰੁਪਈਆ ਪਹਿਲਾਂ ਲਿਆ ਗਿਆ, ਸਰਪੰਚੀ 'ਚ ਉਹਨੂੰ ਖਿਲਾਰਤਾ, ਸਰਪੰਚੀ ਤੋਂ ਐਨ 1-2 ਦਿਨ ਪਹਿਲਾਂ ਇਲੈਕਸ਼ਨਾਂ ਤੋਂ ਉਹਦੇ ਕੋਲ 20-25 ਲੱਖ ਦੀ ਡਿਮਾਂਡ ਕੀਤੀ, ਜਿਹਦੇ ਵਿੱਚੋਂ ਚਲੋ ਕਰ ਕਰਾ ਕੇ 15 ਲੱਖ ਦੀ ਇਹਨਾਂ ਦੀ ਸੈਟਿੰਗ ਹੋਈ ਜਾ ਕੇ ਉਹ ਕਹਿੰਦਾ ਮੈਂ ਨਹੀਂ ਦੇ ਸਕਦਾ, ਮੈਂ ਇਲਾਕੇ ਦੇ ਵਿੱਚ ਆਪਣਾ ਰੌਲਾ ਪਾ ਦਿੱਤਾ ਕਿ ਮੈਂ ਸਰਪੰਚੀ ਖੜਨਾ ਆ, ਜਿਹਦੇ ਕਰਕੇ ਮੁੰਡੇ ਨੇ ਆਪਣੀ ਇੱਜ਼ਤ ਬਚਾਉਣ ਲਈ ਐਨ 2 ਦਿਨ ਪਹਿਲਾਂ ਘਰੇ ਆ ਕੇ ਜਦੋਂ ਚਾਚਾ ਜੀ ਨੂੰ ਦੱਸਿਆ ਉਹਨਾਂ ਨੇ, ਕਿ ਡੈਡੀ ਇੱਦਾਂ ਦਾ ਮੇਰੇ ਕੋਲ ਪੈਸੇ ਮੰਗਣ ਲੱਗ ਪਏ ਨੇ 25 ਲੱਖ ਰੁਪਈਆ। ਤੇ ਚਾਚਾ ਜੀ ਨੇ ਉਹਨੂੰ ਕਿਹਾ ਵੀ ਹੈ ਕਿ ਕਾਕਾ ਆਪਾਂ ਸਰਪੰਚੀ ਤੋਂ ਕੁਝ ਨਹੀਂ ਲੈਣਾ, ਤੂੰ ਘਰੇ ਬਹਿ ਜਾ। ਬਟ ਉਹ ਮੁੰਡਾ ਸਾਡਾ ਕਹਿੰਦਾ ਨਹੀਂ ਡੈਡੀ, ਮੇਰੀ ਇੱਜ਼ਤ ਦਾ ਸਵਾਲ ਆ, ਮੈਂ ਇਲਾਕੇ 'ਚ ਪਿੰਡ ਦੇ ਵਿੱਚ ਰੌਲਾ ਪਾਤਾ ਵਾ, ਯਾਰਾਂ ਮਿੱਤਰਾਂ 'ਚ ਦੱਸਤਾ ਆ ਕਿ ਮੈਂ ਸਰਪੰਚੀ ਖੜ੍ਹਨਾ ਆ। ਤੇ ਮੈਂ ਤਾਂ ਸੋਚਿਆ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਕਿ ਚੰਗੀ ਸਰਕਾਰ ਆ, ਕਿਉਂਕਿ ਭਗਵੰਤ ਮਾਨ ਜੀ ਹਰ ਟਾਈਮ ਕਹਿੰਦੇ ਰਹਿੰਦੇ ਨੇ ਕਿ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ, ਠੀਕ ਆ ਜੀ, ਕਿ ਅਸੀਂ ਇਸੇ ਚੀਜ਼ ਲਈ ਆਏ ਆ।
ਜੀ
ਮੁੰਡੇ ਨੇ ਉਹ ਸੋਚਦੇ ਹੋਏ, ਸਾਡਾ ਨੌਜਵਾਨ ਮੁੰਡਾ ਸੀਗਾ 23 ਸਾਲ ਦਾ, ਖਿਡਾਰੀ ਸੀਗਾ ਇਹ ਸੋਚਦੇ ਹੋਏ ਚਲੋ ਪਾਰਟੀ ਦੇ ਟਿਕਟ ਵੱਲੋਂ ਸਰਪੰਚੀ ਲੜਨ ਦਾ ਐਲਾਨ ਕਰਤਾ ਉਹਨੇ। ਐਨ ਇੱਕ ਦੋ ਦਿਨ ਪਹਿਲਾਂ ਉਹਨੂੰ ਆ ਕੇ ਇਹਨਾਂ ਨੇ ਕਹਿ ਦਿੱਤਾ ਕਿ ਤੁਸੀਂ 25 ਲੱਖ ਰੁਪਇਆ ਲੈ ਕੇ ਆਓ। ਜਦੋਂ ਉਹ ਪੈਸਿਆਂ ਦੀ ਡਿਮਾਂਡ ਕੀਤੀ ਗਈ, 15 ਲੱਖ 'ਚ ਇਹਨਾਂ ਦੀ ਸੈਟਿੰਗ ਹੋਈ ਤੇ ਘਰੇ ਆ ਕੇ ਉਹਨੇ ਸਾਡੇ ਚਾਚਾ ਜੀ ਕੋਲ ਕਰ ਕਰਾ ਕੇ ਉਹਨਾਂ ਨੂੰ ਚਲੋ ਜਿੱਦਾਂ ਵੀ ਪ੍ਰੈਸ਼ਰ ਪਾਇਆ ਕਿ ਮੇਰੀ ਇੱਜ਼ਤ ਦਾ ਸਵਾਲ ਆ। ਚਾਚਾ ਜੀ ਨੇ 10 ਲੱਖ ਰੁਪਏ ਦਾ ਇੰਤਜ਼ਾਮ ਕੀਤਾ ਮੌਕੇ 'ਤੇ। ਕੁਛ ਉਹਦੀ ਚੈਨ ਗਹਿਣੇ ਰੱਖੀ ਆ, ਚਲੋ ਕੁਛ ਬਾਹਰੋਂ ਸਾਡਾ ਇੱਕ ਬ੍ਰਦਰ ਸਾਡਾ ਬਾਹਰ ਬੈਠਾ ਸੀ, ਉਹਦੇ ਕੋਲ 4.5 ਲੱਖ ਰੁਪਏ ਮੰਗਾਇਆ। ਕੁਛ ਅਸੀਂ ਘਰਾਂ 'ਚੋਂ ਇੱਧਰੋਂ ਕਰਕੇ ਫਸਲ ਦੇ ਪੈਸੇ ਪਏ ਸੀਗੇ, ਉਹ ਵੇਚ ਕੇ ਉਹ ਸਾਰੇ ਪੈਸੇ ਇਕੱਠੇ ਕਰਕੇ ਅਸੀਂ 10 ਲੱਖ ਰੁਪਏ ਸਾਡਾ ਮੁੰਡਾ ਦੇ ਕੇ ਆਇਆ ਉਹਨਾਂ ਨੂੰ।
ਜੀ
ਉਸ ਤੋਂ ਬਾਅਦ ਜਿਹੜੇ ਪੈਸੇ ਪੈਂਡਿੰਗ ਰਹਿ ਗਏ ਤੇ 5 ਲੱਖ ਰੁਪਏ ਪੈਂਡਿੰਗ ਦੱਸਦੇ ਪਏ ਸੀ ਉਹ, ਤੇ ਅਸੀਂ ਉਹਨਾਂ ਨੂੰ ਮਨਾ ਕਰਤਾ ਸਾਡੇ ਕੋਲ ਪੈਸੇ ਹੈ ਨਹੀਂ। ਮੁੰਡਾ ਚਲੋ ਜੀ ਸਰਪੰਚ ਬਣ ਗਿਆ, ਜਿੱਦਣ ਦਿਨ ਆ ਗਿਆ ਸਰਪੰਚ ਬਣਿਆ, ਇਹਨਾਂ ਨੇ ਸਾਡਾ ਸਰਟੀਫਿਕੇਟ ਰੋਕ ਲਿਆ ਮੁੰਡੇ ਦਾ ਸਰਪੰਚੀ ਦਾ।
ਜੀ।
5 ਲੱਖ ਦੀ ਡਿਮਾਂਡ ਕਰਨ ਲੱਗ ਪਏ ਕਿ ਉਹ ਲਿਆਓ ਪਹਿਲਾਂ ਸਰਟੀਫਿਕੇਟ ਤਾਂ ਦੇਣਾ। ਉਹ ਮੁੰਡਾ ਵਿਚਾਰਾ ਫਿਰ ਘਰੇ ਆ ਕੇ ਰੋਇਆ ਚਾਚਾ ਜੀ ਕੋਲ ਕਿ ਮੇਰੇ ਨਾਲ ਇੱਦਾਂ ਕਰਦੇ, ਆਪਾਂ ਹੁਣ ਫਸ ਗਏ ਆ ਤੇ ਜਿੱਦਾਂ ਕਰਦੀ ਆ ਤੁਸੀਂ ਮੈਨੂੰ ਪੈਸੇ ਦਿਓ। ਚਾਚਾ ਜੀ ਨੇ ਕਰ ਕਰਾ ਕੇ ਫਿਰ ਰਿਸ਼ਤੇਦਾਰਾਂ ਕੋਲ ਪੈਸੇ ਚੱਕੇ ਜੀ, ਠੀਕ ਹੈ ਜੀ, 3 ਲੱਖ ਰੁਪਇਆ ਦਾ ਮਸਾਂ ਹੀ ਇੰਤਜ਼ਾਮ ਕੀਤਾ ਉਹਦਾ ਮੌਕੇ 'ਤੇ।
ਇਸੇ ਤਰ੍ਹਾਂ ਹੀ ਹੈ ਜੀ, ਪੈਸੇ, ਹਾਂ,
ਇਸ ਤਰ੍ਹਾਂ ਹੀ ਜਿਵੇਂ ਦੱਸ ਰਹੇ
3 ਲੱਖ ਰੁਪਏ ਦਾ।
ਪੈਸੇ ਮੰਗੇ ਮਤਲਬ ਉਹਨਾਂ ਨੇ ਦੁਬਾਰੇ, ਫਿਰ ਕਿੱਥੋਂ ਦਿੱਤੇ ਤੁਸੀਂ ਪੈਸੇ ਉਹ?
ਹਾਂਜੀ,
ਐਵੇਂ ਹੀ ਫੜ ਫੜਾ ਕੇ ਵੀਰ ਕੋਈ ਰਿਸ਼ਤੇਦਾਰਾਂ ਤੋਂ ਜਿਵੇਂ ਵੀ ਫੜ ਫੜਾ ਕੇ ਕਰਦੇ ਰਹੇ ਵੀ ਬੱਚੇ ਨੂੰ ਨਾ ਕੁਛ ਹੋਵੇ, ਚਲੋ ਕੰਮ ਚੱਲ ਜੇ।
ਹਾਂ ਹੂੰ
3 ਲੱਖ ਦੇ ਕੇ ਫਿਰ ਸਾਨੂੰ ਸਰਟੀਫਿਕੇਟ ਉਹਨਾਂ ਦਿੱਤਾ, ਜਿਹੜਾ ਸਰਟੀਫਿਕੇਟ ਦੇ ਲੈਂਦੇ ਆ।
ਹੂੰ ਜੀ
ਪੈਸੇ ਦੀ ਬਹੁਤ ਮੰਗ ਕਰਦੇ ਸੀ, ਬਸ ਪੈਸੇ ਕਰਕੇ ਹੀ। ਹੋਰ ਪੈਸੇ ਲੈ ਲੈਂਦੇ, ਜਾਨ ਤਾਂ ਨਾ ਲੈਂਦੇ ਮੁੰਡੇ ਦੀ।
ਹੂੰ
ਮੈਂ ਪੈਲੀ ਵੇਚ ਦਿੰਦਾ ਦੁਬਾਰਾ।
ਬਾਕੀ ਇਹਨਾਂ ਨੇ ਜਦੋਂ 3 ਲੱਖ ਦਿੱਤਾ ਆ, ਉਸ ਤੋਂ ਬਾਅਦ ਚਲੋ ਉਹਨੇ ਮੈਨੂੰ ਕਿਹਾ, ਚਲੋ ਮੇਰੇ ਨਾਲ ਵੀ ਗੱਲ ਹੁੰਦੀ ਰਹਿੰਦੀ ਸੀ, ਮੇਰਾ ਛੋਟਾ ਭਰਾ ਸੀ ਉਹ, ਮੇਰੇ ਚਾਚਾ ਜੀ ਦਾ ਬੇਟਾ ਹੀ ਆ।
ਹਾਂ
ਉਹ ਮੈਨੂੰ ਵੀ ਫੋਨ ਕਰਦਾ ਰਹਿੰਦਾ, ਕਹਿੰਦਾ ਵੀਰ ਮੈਨੂੰ ਨਾ ਕੰਮ ਨਹੀਂ ਕਰਨ ਦੇ ਰਹੇ, ਕਦੀ ਸੈਕਟਰੀ ਲਾ ਦਿੰਦੇ ਆ ਬਦਲ ਕੇ, ਕਦੀ ਉਹ PA ਆ ਉਹ ਕੰਮ ਦਬਾਅ ਪਾਉਂਦਾ ਸੈਕਟਰੀ 'ਤੇ, ਕੰਮ ਨਹੀਂ ਕਰਨ ਦੇ ਰਹੇ। ਕਰ ਕਰਾ ਕੇ ਪੰਚਾਇਤੀ ਜ਼ਮੀਨ ਦੀ ਬੋਲੀ ਹੋਣੀ ਸੀ, ਉਹਨੇ ਬੋਲੀ ਰਕੋਤੀ। ਜਦੋਂ ਇਹਨੇ ਫਿਰ ਉਸ ਚੀਜ਼ ਦੀ ਗੱਲ ਕੀਤੀ ਆ ਬੋਲੀ ਕਰਾਉਣ ਲਈ, ਫਿਰ 2 ਲੱਖ ਦੀ ਡਿਮਾਂਡ ਕਰਤੀ ਉਹਨਾਂ ਨੇ।
ਹਾਂਜੀ।
ਅੱਛਾ।
ਹਾਂਜੀ, ਉਹਦੇ MLA ਸਾਹਿਬ ਦੇ PA ਨੇ, ਉਹਨਾਂ ਦੇ ਚਲੋ ਕਹਿਣ 'ਤੇ ਕਰਨ ਡਿਆ ਸੀ ਉਹ, ਡਿਮਾਂਡ ਕੀਤੀ 2 ਲੱਖ ਦੀ, ਕਹਿੰਦਾ 2 ਲੱਖ ਰੁਪਇਆ ਦੇਂਗਾ ਤਾਂ ਮੈਂ ਬੋਲੀ ਕਰਾਊਂਗਾ। ਦੁਬਾਰਾ ਚਲੋ ਮੁੰਡੇ ਸਾਡੇ ਨੇ ਫੇਰ ਔਖੇ ਸੌਖੇ ਪਰੇਸ਼ਾਨ ਹੋ ਗਏ ਤੇ 2 ਲੱਖ ਰੁਪਏ ਦਾ ਇੰਤਜ਼ਾਮ ਕੀਤਾ ਤੇ ਤਾਂ ਜਾ ਕੇ ਚਲੋ ਬੋਲੀ ਹੋਈ ਹੈ ਚਾਹੀ ਨਹੀਂ ਬੋਲੀ ਵੀ ਨਹੀਂ ਹੋਈ, ਫੇਰ ਨਹੀਂ ਬੋਲੀ ਹੋਈ।
ਬੋਲੀ ਨਹੀਂ, ਬੋਲੀ ਨਹੀਂ।
ਉਹਨਾਂ ਨੇ ਫੇਰ ਸੈਕਟਰੀ ਮੇਰੇ ਹਿਸਾਬ ਨਾਲ ਚੇਂਜ ਕਰਤਾ ਜੀ ਦੁਬਾਰਾ।
ਹਾਂਜੀ,
ਦੁਬਾਰਾ ਫੇਰ ਸੈਕਟਰੀ ਚੇਂਜ ਕਰ
ਮਤਲਬ ਅੰਕਲ ਜੀ, ਜਿਹੜੇ ਪੈਸੇ ਆ ਉਹ ਪੈਸੇ ਦੀ ਮੰਗ ਕਰ ਦਿੰਦੇ ਸੀ ਥੋੜ੍ਹੇ ਸਮੇਂ ਬਾਅਦ, ਪੈਸੇ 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 ਇੱਦਾਂ,
ਬਸ ਪੈਸੇ ਲੈ ਲੈਂਦੇ ਸੀ ਅਤੇ ਲਾਲਚ ਦੇ ਦਿੰਦੇ ਸੀ ਵੀ ਹੁਣ ਤੇਰਾ ਕੰਮ ਹੋ ਜਾਏਗਾ। ਹੁਣ ਤਾਂ ਜਿਹੜਾ 2 ਲੱਖ ਇਹਨਾਂ ਲਿਆ ਨਾ, ਕਹਿੰਦੇ ਸੀ ਵੀ ਆਹ 2 ਲੱਖ ਦੇ ਦੇ, ਤੇਰੀ ਬੋਲੀ ਕਰਾ ਦਿੰਦੇ ਪੰਚਾਇਤ ਦੀ ਅਤੇ ਤੇਰਾ ਕੰਮ ਚਲਾ ਦਿੰਦੇ ਹਾਂ। ਪੈਸੇ ਲੈ ਕੇ ਫਿਰ ਸੈਕਟਰੀ ਬਦਲਤਾ।
ਫਿਰ ਵੀ ਬਦਲਤਾ।
ਹਾਂਜੀ, ਫਿਰ ਹੀ ਬਦਲਤਾ। ਬੇਟਾ ਕਹਿੰਦਾ ਵੀ ਪੈਸੇ ਵੀ ਲੈ ਲਏ ਤੁਸੀਂ, ਸੈਕਟਰੀ ਫਿਰ ਬਦਲਤਾ। ਫਿਰ ਕਹਿ ਕੂ ਕੇ ਇਹਨਾਂ ਨੇ ਸੈਕਟਰੀ ਹੁਣ ਪਤਾ ਨਹੀਂ ਕਿਹੜਾ ਲਾਇਆ, ਪਰ ਬੋਲੀ ਨਹੀਂ ਆਉਣ ਦਿੱਤੀ, ਬੋਲੀ ਨਹੀਂ ਹੋਈ ਜੀ।
ਬੋਲੀ ਨਹੀਂ ਹੁੰਦੀ। ਜਿਹੜਾ ਉਹ 2 ਲੱਖ ਰੁਪਇਆ ਤੁਸੀਂ ਕਿੱਥੋਂ ਦਿੱਤਾ ਐਟ ਏ ਟਾਈਮ ਇੰਤਜ਼ਾਮ ਕਰਕੇ ਹੁਣ?
ਉਸ ਚੀਜ਼।
ਉਹ ਇਸ ਤਰ੍ਹਾਂ ਹੀ ਆ ਜੀ, ਮੈਂ ਦੁੱਧ ਦਾ ਕੰਮ ਕਰਦਾ ਅਤੇ ਲੱਖ ਰੁਪਈਆ ਮੈਂ ਕਿਸੇ ਕੋਲੋਂ ਫੜਿਆ ਸੀਗਾ ਅਤੇ ਬਾਕੀ ਮੈਂ ਦੁੱਧ ਦੇ ਪੈਸੇ ਇਕੱਠੇ ਕਰਕੇ ਇਹਨਾਂ ਨੂੰ 2 ਲੱਖ ਰੁਪਈਆ ਦਿੱਤਾ।
ਜੀ। ਤੁਸੀਂ ਆਪਣੇ ਪੁੱਤਰ ਨੂੰ ਰੋਕਿਆ ਸੀ, ਜਿਵੇਂ ਪਹਿਲਾਂ ਬਾਈ ਦੱਸ ਰਿਹਾ ਕਿ ਤੁਸੀਂ ਰੋਕਿਆ ਸੀ ਸਰਪੰਚੀ ਵੀ ਆਪਾਂ ਕੀ ਲੈਣਾ ਸਰਪੰਚੀ ਤੋਂ ਜਾਂ?
ਉਹ ਤਾਂ ਅਸੀਂ ਜੀ ਇੰਨੀਆਂ ਬਹੁਤ ਮਿੰਨਤਾਂ ਕਰਦੇ ਰਹੇ ਹਾਂ, ਪਰ ਉਹ ਕਹਿੰਦਾ ਡੈਡੀ ਮੇਰੀ ਇੱਜ਼ਤ ਦਾ ਸਵਾਲ ਏ, ਮੈਂ ਬਾਹਰ ਅੰਦਰ ਰਹਿੰਦਾ, ਮੇਰੇ ਬੇਲੀ ਸੱਜਣ ਨੇ ਜਿੰਨੇ, ਮੈਂ ਕਹਿ ਬੈਠਾ ਹੁਣ ਮੈਂ ਬਣਨਾ ਹੀ ਬਣਨਾ ਅਤੇ ਮੈਨੂੰ ਜਿਵੇਂ ਮਰਜ਼ੀ ਬਣਾਓ ਅਤੇ ਮੈਨੂੰ ਪੈਸੇ ਦਿਓ। ਮੈਂ ਫਿਰ ਜਿਵੇਂ ਵੀ ਪੈਸੇ ਹੋਏ, ਕੋਈ ਸੋਨਾ ਸਾਨਾ ਗਹਿਣੇ ਪਾਇਆ, ਚੈਨੀ ਪਾਈ ਮੁੰਡੇ ਦੀ, ਕੋਈ ਬਾਕੀ ਆ ਫਸਲ ਵੇਚੀ, ਕੋਈ ਫੜ ਫੜਾ ਕੇ, ਕੋਈ ਬੇਟੇ ਬਾਹਰੋਂ ਮੰਗਵਾਏ, 4.5 ਲੱਖ ਰੁਪਈਆ ਉਹਨੇ ਭੇਜਿਆ।
ਇਹ ਫਿਰ ਤੁਸੀਂ ਪੈਸੇ ਕਿਹਨੂੰ ਦਿੱਤੇ ਇਹ ਜਿਹੜੇ ਸਾਰੇ ਪੈਸੇ?
ਇਹ ਜੀ ਪੈਸੇ ਆਪਣੇ PA ਸਾਹਿਬ ਨੂੰ ਦਿੱਤੇ।
PA ਨੂੰ।
ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਸਰਪੰਚ ਬਣਿਆ ਫਿਰ। ਜਿਸ ਦਿਨ ਹੁਣ ਘਟਨਾ ਵਾਪਰਦੀ ਆ, ਜਿਹੜੀ ਕਤਲ ਹੁੰਦਾ ਸਿਆਸੀ ਇੱਕ, ਉਸ ਤੋਂ ਬਾਅਦ MLA ਤੁਹਾਡੇ ਘਰੇ ਅਫਸੋਸ ਕਰਨ ਆਉਂਦਾ ਹੁਣ ਤੱਕ?
ਨਹੀਂ ਜੀ, ਸਾਡੇ ਤਾਂ ਨਾਲ ਉਹ ਸਰਕਾਰ ਵੀ ਨਹੀਂ ਉਹਨੇ ਕਰਾਇਆ ਉਦੋਂ, ਬਸ ਉਹ ਹੀ ਗਏ ਚਲੇ। ਉਹ ਤੋਂ ਬਾਅਦ ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਨਾ ਕੋਈ PA ਸਾਹਿਬ ਆਇਆ, ਨਾ ਕੋਈ ਫੌਜਾ ਸਾਹਿਬ ਆਇਆ, ਨਾ ਕੋਈ ਉਹਨਾਂ ਦਾ ਹੋਰ ਬੰਦਾ ਆਇਆ।
ਤੁਹਾਡੇ 'ਤੇ ਕੋਈ ਦਬਾਅ, ਕੋਈ ਧਮਕੀਆਂ ਵਗੈਰਾ ਵੀ ਤੁਹਾਨੂੰ ਕਹਿ ਰਹੇ ਆ ਕੁਛ ਹੋਰ?
ਧਮਕੀਆਂ ਇਹੋ ਹੀ ਦਿੰਦੇ ਨੇ ਵੀ ਜੇ ਤੁਸੀਂ ਰੌਲਾ ਪਾਓਗੇ, ਸਾਡੇ 'ਤੇ ਪਰਚਾ ਦਿਓਗੇ ਅਤੇ ਅਸੀਂ ਦੂਜਾ ਨਾ ਕੀ ਇਹ ਤੁਹਾਨੂੰ ਇੱਕ ਤਾਂ ਕਹਿੰਦੇ ਸਰਟੀਫਿਕੇਟ ਨਹੀਂ ਬਣਾ ਕੇ ਦਿਆਂਗੇ ਮੌਤ ਦਾ, ਅਤੇ ਬਾਕੀ ਧਮਕੀਆਂ ਤਾਂ ਦਿੰਦੇ ਪਏ ਆ।
ਅੱਛਾ। ਹੂੰ
ਹੁਣ ਅਸੀਂ ਡਰਦੇ ਨਹੀਂ ਕਿਸੇ ਕੋਲੋਂ, ਭਾਵੇਂ ਹੁਣ ਬੇਟਾ ਹੈਗਾ ਸੀ ਮੇਰਾ ਗੁਜ਼ਰ ਗਿਆ, ਹੋਰ ਸਾਡੇ ਕਿਸੇ ਪਰਿਵਾਰ ਨੂੰ ਤਾਂ ਤੰਗ ਕਰ ਨਹੀਂ ਸਕਦੇ।
ਹੂੰ ਹੂੰ ਹੂੰ
ਮੈਂ ਹੈਗਾ, ਮੈਨੂੰ ਕੋਈ ਹੱਥ ਨਹੀਂ ਲਾ ਸਕਦਾ। ਇਸ ਟਾਈਮ ਜਨਤਾ ਸਾਰੀ ਸਾਡੇ ਨਾਲ, ਜਥੇਬੰਦੀਆਂ, ਉਹਨਾਂ ਮੈਨੂੰ ਹੌਸਲਾ ਦਿੱਤਾ।
ਜੀ।
ਉਹਨਾਂ ਅਸੀਂ ਤੇਰੇ ਨਾਲ, ਅਸੀਂ ਸਾਰੇ ਜਸ਼ਨ ਆ।
ਹੂੰ
ਜਿੰਨੇ ਬੱਚੇ ਆਏ ਨੇ ਨਾ, ਉਹਨਾਂ ਕਿਹਾ ਵੀ ਅਸੀਂ ਜਸ਼ਨ ਆ ਸਾਰੇ, ਤੇਰੇ ਪੁੱਤਰ ਆ, ਤੂੰ ਸਾਡੇ ਨਾਲ ਖੜ੍ਹ। ਕੱਲ੍ਹ ਅਸੀਂ ਮੀਟਿੰਗ ਕੀਤੀ ਸੀ ਪ੍ਰਗਟ ਸਾਹਿਬ, ਉੱਥੇ ਸਾਰੇ ਜਥੇਬੰਦੀਆਂ ਆਈਆਂ ਸੀ, ਉਹਨਾਂ ਨੇ ਬਹੁਤ ਹੌਸਲਾ ਦਿੱਤਾ, ਮੈਨੂੰ ਉਹਨਾਂ 'ਤੇ ਮਾਣ ਏ ਅਤੇ ਅਸੀਂ ਹੁਣ ਧਰਨਾ ਲਾਵਾਂਗੇ ਲੱਖੋ ਕੀ ਬੇਰਾਮ।
ਬਾਪੂ ਜੀ, ਇੱਕ ਵੀਡੀਓ ਵੀ ਆ ਰਹੀ ਹੈ MLA ਦੀ ਕੱਲ੍ਹ, ਉਹ ਕਹਿੰਦੇ ਆ ਕਿ ਜਿਹੜਾ ਵੀ ਦੋਸ਼ੀ ਹੋਊਗਾ ਅਸੀਂ ਉਸ ਦੇ ਉੱਤੇ ਕਾਰਵਾਈ ਕਰਵਾਵਾਂਗੇ। ਮਤਲਬ MLA ਕਹਿੰਦੇ ਕਿ ਅਸੀਂ ਦਰਖਾਸਤ, ਮੇਰੇ ਕੋਲੇ ਸਰਪੰਚ ਆਏ ਨੇ ਕੁਝ ਇਕੱਠੇ ਹੋ ਕੇ, ਉਹ ਕਿਸੇ ਹੋਰ ਬੰਦੇ ਨੂੰ ਦੋਸ਼ੀ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਡੀ ਨਿਗਾਹ ਵਿੱਚ ਦੋਸ਼ੀ ਕੌਣ ਹੈ? ਕੀ MLA ਤੁਹਾਡੇ ਸਾਥ ਦੇ ਰਿਹਾ?
ਜਿਹੜੇ ਸਰਪੰਚ ਉਹਨੇ ਸੱਦੇ ਨਾ, ਉਹ ਸਰਪੰਚ ਜਿਹੜੇ ਜਿੰਨੇ ਸਰਪੰਚ ਯੂਨੀਅਨ ਨੇ ਨਾ, ਤੁਸੀਂ ਉਸ ਪ੍ਰਧਾਨ ਨੂੰ ਮਿਲੋ।
ਜੀ ਜੀ।
ਜਿੰਨੇ ਸਰਪੰਚ ਨੇ ਸਾਰੇ ਆਪਣੇ ਨਾਲ ਨੇ ਇਸ ਟਾਈਮ, ਫੌਜਾ ਸਿੰਘ ਸਰਾਰੀ ਨਾਲ ਕੋਈ ਸਰਪੰਚ ਨਹੀਂ।
ਅੱਛਾ ਜੀ।
ਉਹ ਤਾਂ ਸਿਰਫ ਉਹਨੇ ਲੰਡੂ ਜੇ ਬੰਦੇ ਇਕੱਠੇ ਕਰਕੇ ਆਪਦੇ ਤੇ ਇੱਕ ਬਸ ਨਾ ਇਹ ਰੀਲ ਬਣਾਈ ਏ, ਗੇਮ ਬਣਾਈ ਏ, ਉਹਦੇ ਨਾਲ ਸਰਪੰਚ ਕੋਈ ਨਹੀਂ ਗਾ ਇਸ ਟਾਈਮ।
ਤੁਸੀਂ ਕਿਸ ਕਿਸ ਦੇ ਉੱਤੇ ਕਾਰਵਾਈ ਦੀ ਮੰਗ ਕਰਦੇ ਹੋ?
ਅਸੀਂ ਤਾਂ ਜੀ ਇੱਕ ਤਾਂ ਜਸ਼ਨ ਸਾਡਾ ਆਪ ਸਰਪੰਚ ਸਾਹਿਬ ਇਹ ਲਿਖ ਕੇ ਦੇ ਗਿਆ ਸੀਗੀਆਂ ਦਰਖਾਸ਼ਾਂ ਚਾਰਾਂ ਬੰਦਿਆਂ ਤੇ, ਇੱਕ ਸੈਕਟਰੀ ਤੇ ਤੇ ਤਿੰਨ ਬੰਦੇ ਹੋਰ ਨੇ ਉਹਨਾਂ ਤੇ, ਤੇ ਉਹ ਦਰਖਾਸ਼ਾਂ ਦਿੱਤੀਆਂ ਹੋਈਆਂ ਨੇ।
ਜੀ ਜੀ, ਜੀ।
ਅਸੀਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦੇ ਵੀ ਇਹਨੂੰ ਫੌਜਾ ਸਾਹਿਬ ਨੂੰ ਪਤਾ ਕਿੰਨੇ ਦਿੱਤੀਆਂ ਹੋਈਆਂ ਨੇ। CM ਸਾਹਿਬ ਨੂੰ ਵੀ ਭੇਜੀ ਏ, SP ਨੂੰ ਵੀ ਭੇਜੀ ਹੋਈ ਏ, DSP ਨੂੰ ਵੀ ਭੇਜੀ ਏ। ਜਿਹੜਾ ਸੈਕਟਰੀ ਜਿਹੜਾ ਹੁੰਦਾ ਇਹਨਾਂ ਦਾ ਆਪਣਾ ਹਾਂ ਵੀਡੀਓ, ਉਹਨਾਂ ਦੇ ਉੱਤੇ ਕਿਹੜਾ ਹੁੰਦਾ ਅਫਸਰ, ਉਹਨਾਂ ਨੂੰ ਭੇਜੀ ਹੋਈ ਚੰਡੀਗੜ੍ਹ।
ਜੀ,
ਉਹ ਦਰਖਾਸਤਾਂ ਤੁਹਾਨੂੰ ਲਿਖ ਕੇ ਦਿੱਤੀਆਂ ਹੋਈਆਂ ਨੇ, ਤੁਸੀਂ ਉਹ ਦਰਖਾਸਤਾਂ ਚੱਕੋ, ਸਾਡੇ ਕੋਲ ਤਾਂ ਕੋਈ ਫੋਟੋਆਂ ਸਟੇਟਾਂ ਵੀ ਹੈਗੀਆਂ ਨੇ, ਉਹਦੇ 'ਤੇ ਕਾਰਵਾਈ ਕੀਤੀ ਜਾਵੇ।
ਠੀਕ ਹੈ,
ਅਸੀਂ ਇਹ ਮੰਗ ਕਰਦੇ ਹਾਂ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਜੀ।
ਤੇ ਨਾਲ ਜਸ਼ਨ ਦੇ ਜਿਹੜਾ ਕਤਲ ਹੈ, ਇਸ ਦਾ ਕਿਸ ਨੂੰ ਕਸੂਰਵਾਰ ਮੰਨਦੇ ਹੋ ਜਾਂ ਕਿਹਦੇ ਉੱਤੇ ਕਾਰਵਾਈ ਹੋਵੇ ਜਿਹੜਾ ਤੁਹਾਨੂੰ ਇਨਸਾਫ ਮਿਲ ਸਕੇ?
ਇਹਦੇ 'ਤੇ ਜਿਹੜੇ 5-6 ਬੰਦੇ ਜਿਨ੍ਹਾਂ ਨੇ ਤੰਗ ਉਹਨੂੰ ਕੀਤੀ ਰੱਖਿਆ, ਇਹ ਸਾਰਿਆਂ 'ਤੇ ਕਾਰਵਾਈ ਹੋਣੀ ਚਾਹੀਦੀ।
ਹੂੰ ਹੂੰ
ਅਤੇ ਫੌਜਾ ਸਿੰਘ ਸਰਾਰੀ ਅਤੇ ਬਚਿੱਤਰ ਸਿੰਘ, ਜ਼ਿਆਦਾਤਰ ਲਾਡੀ ਬਚਿੱਤਰ ਸਿੰਘ ਨੇ ਬਹੁਤ ਤੰਗ ਕੀਤਾ ਜੀ ਫੌਜਾ ਸਿੰਘ ਸਰਕਾਰ।
ਹੂੰ ਜੀ, ਬਹੁਤ ਤੁਹਾਡੇ ਹੁੰਦਿਆਂ ਵੀ ਕਦੇ ਫੋਨ ਆਇਆ ਤੁਹਾਡੇ ਪੁੱਤਰ ਨੂੰ ਇਹਦੇ MLA ਦੇ PA ਦਾ?
ਨਹੀਂ ਜੀ, ਮੇਰੇ ਕੋਲ ਨਹੀਂ ਫੋਨ ਆਉਂਦੇ ਸੀ, ਉਹ ਤਾਂ ਵੱਖਰਾ ਹੀ ਰਹਿੰਦੇ ਸੀ।
ਤੁਹਾਨੂੰ ਤੁਹਾਡਾ ਬੇਟਾ ਦੱਸਦਾ ਸੀਗਾ ਬਾਅਦ ਚ?
ਹਾਂਜੀ, ਦੱਸਦਾ ਹੁੰਦਾ ਸੀ ਗੱਲਾਂ।
ਠੀਕ ਜੀ ਜੀ ਬਾਈ
ਠੀਕ ਹੈ ਜੀ, ਓਕੇ।
ਸਭ ਤੋਂ ਪਹਿਲਾਂ ਮੈਂ ਇਸ ਵਾਕਿਆ ਦੀ ਸਾਰੀ ਸੱਚਾਈ ਜਿੱਦਾਂ ਤੇ ਤੁਸੀਂ ਬਾਪੂ ਜੀ ਤੋਂ ਸੁਣ ਲਈ ਹੈ।
ਜੀ।
ਮੁੱਖ ਦੋਸ਼ੀ ਇਹਦੇ ਵਿੱਚ ਸਾਫ਼-ਸਾਫ਼ ਹੈ ਕਿ ਵਿਧਾਇਕ ਜੋ ਕਿ ਪੈਸਿਆਂ ਦੀ ਡਿਮਾਂਡ ਕਰਦਾ ਸੀ। ਕਦੇ ਵੀ ਕੋਈ ਵਿਧਾਇਕ ਹੈ, ਕੋਈ ਮੰਤਰੀ ਹੈ, ਕੋਈ MP ਹੈ, ਕੋਈ ਵੀ ਲੀਡਰ ਹੈ, ਆਪਣੇ ਕਰਿੰਦਿਆਂ ਤੋਂ ਇਹ ਕੰਮ ਕਰਾਉਂਦਾ ਹੈ, ਆਪ ਨਹੀਂ ਕਰਦਾ। ਜਿੱਦਾਂ ਕਿ ਨਾਲ ਦੇ ਕਮਰੇ 'ਚ ਹੀ ਅਸੀਂ ਬੈਠੇ ਸੀ, ਬਾਪੂ ਜੀ ਦਾ ਕਹਿਣਾ ਕਿ ਤੂੰ ਮੇਰੇ ਪੁੱਤ ਨੂੰ ਖਾ ਗਿਆ, ਤੂੰ ਮੇਰੇ ਪੁੱਤ ਨੂੰ ਖਾ ਗਿਆ, ਤੇ ਵਿਧਾਇਕ ਨੇ ਨੀਵੀਆਂ ਪਾ ਲਈਆਂ। ਕਿਉਂ ਬਾਪੂ ਜੀ, ਸੇਮ
ਹਾਂਜੀ, ਐਵੇਂ ਹੀ ਗੱਲ।
ਗੱਲ ਇਹ ਹੈ ਕਿ ਜਦੋਂ ਇਹਨਾਂ ਨੇ ਕਿਹਾ ਵੀ ਕਾਰਵਾਈ ਕਹਿੰਦੇ ਕਰਨ ਵਾਸਤੇ ਕਿ ਤੁਸੀਂ ਪੋਸਟਮਾਰਟਮ ਕਰਾਓ, ਕਾਰਵਾਈ ਕਰਾਵਾਂਗੇ, ਇੱਕ ਛੜਯੰਤਰ ਦੇ ਤਹਿਤ ਗੁੰਮਰਾਹ ਕਰਨ ਦੀ ਕੋਸ਼ਿਸ਼ ਕੀਤੀ, ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ। ਔਰ ਜਦੋਂ ਮੈਂ ਬਾਪੂ ਜੀ ਨੂੰ ਕਿਹਾ ਬਾਪੂ ਜੀ ਨਾਲ ਖੜ੍ਹੇ ਹਾਂ ਤੁਹਾਡੇ, ਤਾਂ ਬਾਪੂ ਜੀ ਦਾ ਕਹਿਣਾ ਸੀ ਸ਼ਰਮਾ ਜੀ ਜਦੋਂ ਮੁੰਡਾ ਸਰਪੰਚ ਬਣਿਆ, ਪਹਿਲੀ ਗੱਲ 3 ਸਾਲ ਨਾ ਲਗਾਏ, ਸਰਪੰਚ ਬਣਨ ਤੋਂ ਬਾਅਦ ਬਾਰ-ਬਾਰ ਕੰਮ ਰੋਕਿਆ ਗਿਆ, ਉਦੋਂ ਨਹੀਂ ਕੰਮ ਹੋਣ ਦਿੱਤਾ, ਤੇ ਹੁਣ ਮੇਰੇ ਬੇਟੇ ਨੂੰ ਇਨਸਾਫ ਕੀ ਮਿਲੇਗਾ?
ਤੁਹਾਨੂੰ ਹੈ ਉਮੀਦ ਹੈ ਬਾਪੂ ਜੀ ਇਨਸਾਫ ਮਿਲਣ ਦੀ ਤੁਹਾਨੂੰ?
ਤਾਂ ਫਿਰ ਮੈਂ
ਸਾਨੂੰ ਪੂਰੀ ਉਮੀਦ ਹੈ ਜੀ। ਸਾਰਾ ਪੰਜਾਬ ਇੰਡੀਆ ਬੱਚੇ ਦੇ ਨਾਲ ਜਸ਼ਨ ਬਣ ਕੇ ਖੜੇ ਨੇ ਸਾਰੇ। ਉਹਨਾਂ ਨੇ ਮੈਨੂੰ ਬੜਾ ਹੌਸਲਾ ਦਿੱਤਾ ਵੀ ਬਾਪੂ ਅਸੀਂ ਤੈਨੂੰ ਇਨਸਾਫ ਦਵਾਵਾਂਗੇ, ਅਸੀਂ ਤੇਰੇ ਸਾਰੇ ਪੁੱਤਰ ਆ ਜਿੰਨੇ ਹੈਗੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਦੇ, ਉਹਨਾਂ ਦਾ ਕੋਈ ਟੀਮ ਦਾ ਜਾਂ ਉਹਨਾਂ ਦਾ ਕਦੇ ਤੁਹਾਨੂੰ ਹੁਣ ਫੋਨ ਆਇਆ ਅਫਸੋਸ ਲਈ ਜਾਂ ਗੱਲਬਾਤ ਕੀਤੀ ਹੈ, ਉਹਨੇ ਬਿਆਨ ਦਿੱਤਾ ਕੋਈ?
ਨਹੀਂ ਜੀ, ਕਿਸੇ ਦਾ ਨਹੀਂ ਸਾਨੂੰ ਫੋਨ ਆਇਆ, ਨਾ ਹੀ ਸਾਡੀ ਕਿਸੇ ਨਾਲ ਗੱਲਬਾਤ ਹੋਈ ਏ।
ਸਰਕਾਰ ਤਾਂ ਬਾਪੂ ਜੀ ਇਹ ਵੀ ਕਹਿੰਦੀ ਰਹੀ ਹੈ ਕਿ ਜਿਹੜਾ ਭ੍ਰਿਸ਼ਟਾਚਾਰ ਮੁਕਤ ਪੰਜਾਬ ਆ, ਪਰ ਇਹਨਾਂ ਦੇ ਤਾਂ ਖੁਦ ਦੇ MLA ਤੁਹਾਡੇ ਤੋਂ ਪੈਸੇ ਮੰਗਦੇ ਰਹੇ ਆ।
ਪੈਸੇ ਲੈਂਦੇ ਰਹੇ ਜੀ, ਮੈਂ ਲਿਆ ਕੇ ਦਿੰਦਾ ਰਿਹਾ। ਜਿੰਨਾ ਜਿੰਨਾ ਕੋਲੋਂ ਮੈਂ ਲਏ ਨੇ ਉਹਨਾਂ ਦੇ ਮੈਂ ਜੇ ਪੈਸੇ ਦੇਣੇ ਆ।
ਅੱਛਾ, ਹਾਲੇ ਦੇਣੇ ਆ ਉਹ ਪੈਸੇ।
ਅੱਧੇ ਮੈਂ ਆਏ ਕਿੱਥੋਂ ਪੈਸਾ ਜੀ? ਇੱਕ ਵਿੱਚੋਂ ਫਸਲ ਆਈ ਏ, ਉਹ ਫੇਰ ਇਹ ਲੈ ਗਿਆ 2 ਲੱਖ ਰੁਪਈਆ ਬਾਅਦ। ਤੇ ਹੁਣ ਪੈਸੇ ਕਾਹਦੇ ਆਉਣੇ ਵੀਰ? ਹੁਣ ਤਾਂ ਪੈਸੇ ਖੜੇ ਸਾਰੇ ਦੇਣ ਵਾਲੇ।
ਇਹ ਨਾ ਸਿਰਫ ਇੱਕ ਜਸ਼ਨ ਨਾਲ ਨਹੀਂ, ਗੁਰੂ ਹਰਸਹਾਇ ਹਲਕੇ 'ਚ ਜਿੰਨੇ ਵੀ ਪਿੰਡ ਨੇ, ਲਗਭਗ ਪਿੰਡਾਂ ਦੇ ਵਿੱਚ ਇੱਦਾਂ ਦੇ ਕੇਸ ਜਿਹੜੇ ਆ ਸਾਹਮਣੇ ਨਜ਼ਰ ਆ ਰਹੇ ਆ ਹੁਣ, ਕਿਉਂਕਿ ਖੁੱਲ੍ਹ ਕੇ ਸਰਪੰਚ ਆ ਰਹੇ ਆ, ਸਰਪੰਚਾਂ ਦੀ ਜਿਹੜੀ ਯੂਨੀਅਨ ਬਣੀ ਆ ਉਹ ਵੀ ਅੱਗੇ ਆ ਰਹੇ।
ਕਹੀ ਜੇ
ਉਹ ਇਹ ਗੱਲ ਕਹਿੰਦੀ ਹੈ ਕਿ ਸਾਡੇ ਸਾਰਿਆਂ ਨਾਲ ਹੀ ਸੇਮ ਹੀ ਵਤੀਰਾ ਹੈ। ਕਿਸੇ ਨੇ 25 ਲੱਖ, ਕਿਸੇ ਤੋਂ 30 ਲੱਖ, ਕਿਸੇ ਤੋਂ 35 ਲੱਖ, ਅਲੱਗ-ਅਲੱਗ ਜੈਸਾ ਕੋਈ ਬੰਦਾ ਸੀ ਉਸੇ ਤਰੀਕੇ ਨਾਲ ਦਬਾਅ ਬਣਾ ਕੇ ਲਿਆ ਗਿਆ। ਜਿਹੜੇ ਕੋਈ ਸਰਪੰਚਾਂ ਦੇ ਕੁਝ ਪੈਸੇ ਰਹਿ ਗਏ ਸੀ, ਜਿਵੇਂ ਕਿ ਬਾਪੂ ਜੀ ਦਾ ਕਹਿਣਾ ਹੈ ਕਿ 2 ਲੱਖ ਰੁਪਏ ਬਾਅਦ ਚੋਂ ਸਾਡਾ ਜਿਹੜਾ 5 ਲੱਖ ਰਹਿ ਗਿਆ ਸੀ, ਤਾਂ ਦਬਾਅ ਬਣਾ ਕੇ ਜੇ ਦੇਤਾ ਠੀਕ ਹੈ, ਨਹੀਂ ਦਿੰਦਾ ਤਾਂ ਵਿਰੋਧੀ ਦੇ ਕੋਲ ਪਹੁੰਚ ਜਾਓ ਜਾਂ ਉਹਨਾਂ ਦੇ ਕੰਮ ਬੰਦ ਕਰਾ ਦਿਓ। ਕਾਫੀ ਪਿੰਡ ਨੇ ਜਿਹੜੇ ਸਰਪੰਚ ਇਸ ਸੰਘਰਸ਼ ਦੇ ਵਿੱਚ ਨਾਲ ਜੁੜੇ ਆ, ਉਹਨਾਂ ਨੇ ਵੀ ਬਿਆਨ ਦਿੱਤੇ ਹੈ ਕਿ ਸਾਨੂੰ ਵੀ ਆਹ ਸਾਰਾ ਕੁਝ ਕਰਨ ਵਾਸਤੇ ਮਜਬੂਰ ਕੀਤਾ ਗਿਆ। ਅੱਜ ਜਸ਼ਨ ਗਿਆ, ਕੱਲ੍ਹ ਹੋਰ ਨਾ ਕੋਈ ਜਾਵੇ, ਇਸ ਵਾਸਤੇ ਅਸੀਂ ਸੰਘਰਸ਼ ਵਿੱਢ ਰਹੇ ਹਾਂ। ਔਰ MLA ਠੀਕ ਹੈ, ਤੇਰੀ ਸਰਕਾਰ ਹੈ, ਸਰਕਾਰ ਦੇ ਵਿੱਚ ਅਸੀਂ ਵੀ ਪਾਰਟੀ ਦੇ ਨੁਮਾਇੰਦੇ ਹਾਂ, ਔਰ ਸਾਨੂੰ ਪੂਰਨ ਭਰੋਸਾ ਹੈ ਮਾਨਯੋਗ CM ਸਾਹਿਬ 'ਤੇ ਕਿ ਇੱਦਾਂ ਦਾ ਇੱਕ ਅੱਧਾ ਘਟੀਆ ਔਰ ਨੀਚ ਜਿਹੜਾ ਬੰਦਾ ਹੈ, ਅਗਰ ਇਹਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਵਾਂਗੇ ਤਾਂ ਲੋਕਾਂ ਦੇ ਵਿੱਚ ਵੀ ਇੱਕ ਭਰੋਸਾ ਜਾਗੇਗਾ ਕਿ ਵਾਕਈ ਜੇ ਜ਼ਬਰ ਔਰ ਜ਼ੁਲਮ ਹੋਏਗਾ ਤਾਂ ਚਾਹੇ ਮੌਕੇ ਦੀ ਸਰਕਾਰ ਦਾ ਰਹਿੰਦਾ ਕੋਈ ਵੀ ਨੁਮਾਇੰਦਾ ਹੋਵੇ, ਕਿੱਡਾ ਵੀ ਪਾਵਰਫੁਲ ਤਾਕਤਵਰ ਹੋਵੇ, ਤਾਂ ਉਹਦੀ ਜਗ੍ਹਾ ਸਿਰਫ ਸਲਾਖਾਂ ਦੇ ਪਿੱਛੇ ਹੋਊਗੀ, ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਏਗਾ।
ਜੀ, ਗੱਲਬਾਤ ਕੀਤੀ ਜਸ਼ਨ ਬਾਵਾ ਦੇ ਪਿਤਾ ਦੇ ਨਾਲ, ਉਹਨਾਂ ਦਾ ਕਹਿਣਾ ਕਿ ਜਿਹੜਾ ਹੁਣ ਪਰਸੋਂ ਦਾ ਸੰਘਰਸ਼ ਹੈ, 9 ਜੂਨ 2025 ਨੂੰ ਥਾਣਾ ਬਹਿਰਾਮਕੇ ਦਾ ਜਿਹੜਾ ਘਿਰਾਓ ਹੋਣਾ।
ਹਾਂਜੀ, ਭੋਗ ਦਾ ਵੀ ਕਹਿਣਾ ਸੀ ਇੱਕ।
ਇੱਕ ਨਾ ਉਹ ਭੋਗ ਵਾਲਾ
ਜੀ ਜੀ ਬਿਲਕੁਲ, ਆ ਤਾਂ ਹੋ ਜੀ। ਹਾਂਜੀ ਬਾਈ।
ਇੱਕ ਬਾਪੂ ਜੀ ਦਾ ਕਹਿਣਾ ਹੈ ਕਿ ਜਿਹੜਾ ਬੱਚੇ ਦਾ ਭੋਗ ਹੈਗਾ ਉਹ ਅਸੀਂ 8 ਤਰੀਕ ਦਾ ਦਿੱਤਾ ਸੀ ਕੱਲ੍ਹ ਦਾ, ਲੇਕਿਨ ਉਹ ਅਸੀਂ ਹੁਣ ਉਦੋਂ ਕਰਾਂਗੇ, ਪਾਠ ਦਾ ਜਿਹੜਾ ਭੋਗ ਉਦੋਂ ਪਾਇਆ ਜਾਏਗਾ ਜਦ ਬੱਚੇ ਨੂੰ ਇਨਸਾਫ ਮਿਲੇਗਾ।
ਅੱਛਾ, ਕੀ ਬਾਪੂ ਜੀ ਫੈਸਲਾ ਲਿਆ ਤੁਸੀਂ ਇਹ?
ਅਸੀਂ ਫੈਸਲਾ ਇਹ ਲਿਆ ਜੀ, ਕੱਲ੍ਹ ਜਿਵੇਂ ਸਾਰੇ ਯੂਨੀਅਨ ਵਾਲੇ ਆਏ ਆ, ਉਹਨਾਂ ਨਾਲ ਵੇਖ ਕੇ ਮੈਨੂੰ ਹੌਸਲਾ ਜਿਹਾ ਹੋਇਆ ਵੀ ਇਨਸਾਫ ਮਿਲੇਗਾ।
ਜੀ। ਹੂੰ।
ਅਤੇ ਮੈਂ ਉੱਥੇ ਵੀ ਇਹ ਗੱਲ ਕੀਤੀ ਸੀ ਵੀ ਅਸੀਂ ਬੱਚੇ ਦਾ ਭੋਗ ਜਿਹੜਾ ਕੈਂਸਲ ਕਰ ਦਿੰਦੇ ਹਾਂ, ਜਦੋਂ ਤੱਕ ਇਨਸਾਫ ਨਹੀਂ ਮਿਲਦਾ ਓਨਾ ਚਿਰ ਅਸੀਂ ਉਹਦਾ ਭੋਗ ਨਹੀਂ ਪਾਵਾਂਗੇ, ਓਨਾ ਚਿਰ ਅਸੀਂ ਥੱਲੇ ਹੀ ਬੈਠਾਂਗੇ।
ਤੇ ਇਨਸਾਫ ਸਾਨੂੰ ਚਾਹੀਦਾ, ਇਨਸਾਫ ਮਿਲਣਾ ਚਾਹੀਦਾ। ਜਿਨ੍ਹਾਂ ਜਿਨ੍ਹਾਂ ਦਰਖਾਸਤਾਂ ਦਿੱਤੀਆਂ ਨੇ ਜਸ਼ਨ ਸਿੰਘ ਬਾਵੇ ਨੇ, ਉਹਨਾਂ ਦੇ ਪਰਚੇ ਹੋਣੇ ਚਾਹੀਦੇ ਨੇ। ਫੌਜਾ ਸਿੰਘ ਸਰਾਰੀ 'ਤੇ ਵੀ ਪਰਚਾ ਹੋਣਾ ਚਾਹੀਦਾ, ਲਾਡੀ ਪੀਏ 'ਤੇ ਵੀ ਪਰਚਾ ਹੋਣਾ ਚਾਹੀਦਾ। ਸਾਡੀ ਤੇ ਇਹ ਮੰਗ ਹੈ, ਜਿੰਨਾ ਚਿਰ ਨਹੀਂ ਹੁੰਦੇ ਓਨਾ ਚਿਰ ਅਸੀਂ ਭੋਗ ਨਹੀਂ ਪਾਵਾਂਗੇ, ਭਾਵੇਂ ਜਿੰਨਾ ਟਾਈਮ ਮਰਜ਼ੀ ਲੱਗ ਜਾਵੇ। ਇਹ ਸਾਡੀ ਮੰਗ ਹੈ ਸਰਕਾਰ ਅੱਗੇ, ਸਾਡੀ ਮਿਹਨਤ ਹੈ ਵੀ ਸਾਡਾ ਫੈਸਲਾ ਕਰੋ।
ਇੱਕ ਜ਼ਰੂਰੀ ਅਪੀਲ ਪਹੁੰਚੇ
ਜ਼ਰੂਰੀ ਅਪੀਲ ਹੈ ਅਤੇ ਇਹ ਪਹੁੰਚਣੀ ਚਾਹੀਦੀ ਹੈ ਮਾਨ ਸਾਹਿਬ ਇਹ ਭਗਵੰਤ ਮਾਨ ਨੂੰ ਵੀ ਸਾਡਾ ਵੱਲ ਖਿਆਲ ਕਰੇ।
ਸੋਮਵਾਰ ਨੂੰ।
ਇੱਕ ਅਪੀਲ ਮੰਡੇ ਦੀ ਮੈਂ
ਅਤੇ ਸੋਮਵਾਰ ਜਿਹੜਾ ਅਸੀਂ ਧਰਨਾ ਲਾਵਾਂਗੇ ਲੱਖੋ ਕੀ ਬੇਰਾਮ।
ਜੀ ਜੀ ਬਾਈ ਜੀ।
ਪੰਜਾਬ ਵਾਸੀਆਂ ਨੂੰ, ਸਾਰੇ ਸੱਜਣਾ ਮਿੱਤਰਾਂ ਨੂੰ, ਜਿਹੜੇ ਜਸ਼ਨ ਦੇ ਯਾਰ ਦੋਸਤ ਸੀਗੇ, ਜਥੇਬੰਦੀਆਂ ਚਲੋ ਸਾਡੇ ਨਾਲ ਹੀ ਨੇ 30 35, ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਕਰਦਾ ਕਿ ਅਸੀਂ ਮੰਡੇ 9 ਤਰੀਕ ਨੂੰ 10 ਵਜੇ ਲੱਖੋ ਕੇ ਬਹਿਰਾਮ ਥਾਣੇ ਦਾ ਘਿਰਾਓ ਕਰਨਾ ਤੇ ਵੱਧ ਤੋਂ ਵੱਧ ਇਕੱਠ ਕਰਕੇ ਉੱਥੇ ਪਹੁੰਚੋ ਜੀ। ਠੀਕ ਆ ਜੀ, ਜਾਂ ਤਾਂ ਜੋ ਆਪਾਂ ਜਸ਼ਨ ਨੂੰ ਇਨਸਾਫ ਦਵਾ ਸਕੀਏ। ਠੀਕ ਆ ਜੀ, ਤੇ ਸਾਰੇ ਸਾਡੇ ਇਸ ਲੜਾਈ ਦਾ, ਇਹ ਲੜਾਈ ਆ ਜੀ ਸਰਕਾਰ ਦੇ ਨਾਲ ਲੜਾਈ ਆ, ਸਰਕਾਰ ਦੇ ਨੁਮਾਇੰਦੇ ਦੇ ਨਾਲ ਲੜਾਈ ਆ, ਤੇ ਸਾਡਾ ਸਾਥ ਦਿਓ, ਅਸੀਂ ਜਸ਼ਨ ਨੂੰ ਇਨਸਾਫ ਦਵਾ ਸਕੀਏ। ਧੰਨਵਾਦ ਜੀ।
ਜੀ, ਤਾਂ ਪਰਿਵਾਰ ਨੇ, ਪਿੰਡ ਵਾਸੀਆਂ ਨੇ ਬੇਨਤੀ ਕੀਤੀ ਹੈ ਕਿ ਜਿਹੜਾ 9 ਤਰੀਕ ਦਾ ਸੰਘਰਸ਼ ਹੈ ਉਹਦੇ ਵਿੱਚ ਵੱਧ ਤੋਂ ਵੱਧ ਪਹੁੰਚੋ ਤਾਂ ਜੋ ਜਸ਼ਨ ਸਰਪੰਚ ਨੂੰ ਇਨਸਾਫ ਮਿਲ ਸਕੇ। ਉਹਨਾਂ ਦਾ ਕਹਿਣਾ ਕਿ ਜਿੰਨਾ ਸਮਾਂ ਉਹਨਾਂ ਬੰਦਿਆਂ ਦੇ ਉੱਤੇ ਪਰਚਾ ਦਰਜ ਨਹੀਂ ਹੁੰਦਾ, ਜਿਨ੍ਹਾਂ ਜਿਨ੍ਹਾਂ ਦੇ ਨਾਮ ਉਹਨਾਂ ਨੇ ਦਰਖਾਸਤ ਦੇ ਵਿੱਚ ਲਿਖਿਆ, ਓਨਾ ਸਮਾਂ ਅਸੀਂ ਉਸ ਦਾ ਜਿਹੜਾ ਭੋਗ ਦੀ ਰਸਮ ਹੈ ਉਹ ਵੀ ਅਸੀਂ ਨਹੀਂ ਕਰਾਂਗੇ। ਜਿਹੜਾ ਤਾਂ ਹੁਣ ਸਰਕਾਰ ਤੇ ਹੈ ਕਿ ਸਰਕਾਰ ਕਦੋਂ ਤੱਕ ਐਕਸ਼ਨ ਲੈਂਦੀ ਹੈ ਤੇ ਅਜਿਹੇ ਹੋਰ ਨੌਜਵਾਨਾਂ ਨੂੰ ਮਰਨ ਤੋਂ ਬਚਾਉਂਦੀ ਹੈ।